ਕਿ ਲੁਧਿਆਣੇ ਵਾਲਿਓ, ਇਹ ਉਹ ਬਿਲਡਿੰਗ ਹੈ ਕਿ ਜੇ ਬਣ ਕੇ ਤਿਆਰ ਹੋ ਜਾਂਦੀ ਤਾਂ ਲੱਖਾਂ ਨੌਜਵਾਨਾਂ ਨੂੰ ਵਿਦੇਸ਼ਾਂ 'ਚ ਜਾਣ ਦੀ ਲੋੜ ਨਹੀਂ ਪੈਣੀ ਸੀ। ਔਰ ਇਸ ਬਿਲਡਿੰਗ ਦੇ ਉੱਤੇ ਐਡਵਰਟਾਈਜ਼ਮੈਂਟ ਤੇ ਸਿਰਫ ਐਡ ਐਡ ਤੇ ਇੰਨੇ ਪੈਸੇ ਲਾਤੇ ਹੋਣੇ ਜਿੰਨੀ ਇਸ ਬਿਲਡਿੰਗ, ਇਸ ਜਗ੍ਹਾ ਦੇ ਉੱਤੇ ਬਿਲਡਿੰਗ ਬਣਾਉਣ ਤੇ ਪੈਸੇ ਲਾਤੇ। ਮੇਰੇ ਲੁਧਿਆਣੇ ਸ਼ਹਿਰ ਦੇ ਵਿੱਚ ਸ਼ਰਾਬ ਦੇ ਠੇਕੇ ਚਾਹੇ ਦੋ ਘੱਟ ਖੁੱਲ ਜਾਣ, ਪਰ ਇਹ ਪ੍ਰੋਜੈਕਟ ਕੰਪਲੀਟ ਹੋਣੇ ਚਾਹੀਦੇ। ਦੁਕਾਨਾਂ ਕਈ ਬਣੀਆਂ, ਇਹਦੇ ਅੰਦਰ ਕਈ ਆਫਿਸ ਬਣੇ, ਲੇਕਿਨ ਜਾਣਦੇ ਹੋ ਇੱਥੇ ਮੀਟਰ ਤੱਕ ਨਹੀਂ ਹਲੇ ਲੱਗਿਆ, ਮੀਟਰ ਤੱਕ ਨਹੀਂ ਲੱਗਿਆ ਇਸ ਬਿਲਡਿੰਗ ਦਾ। ਜਦ ਮੀਟਰ ਹੀ ਨਹੀਂ ਲੱਗਿਆ, ਪਾਵਰ ਹੀ ਨਹੀਂ ਹੈ, ਤਾਂ ਇੱਥੇ ਸੋਚ ਕੇ ਦੇਖੋ ਕਾਹਦਾ ਸਟੇਡੀਅਮ, ਕਾਹਦੀਆਂ ਦੁਕਾਨਾਂ, ਜਦ ਇਹ ਚੀਜ਼ਾਂ ਕਿਸੇ ਕੰਮ ਹੀ ਨਹੀਂ ਆਣੀਆਂ ਸੀਗੀਆਂ ਤਾਂ ਬਣਾਈਆਂ ਕਿਉਂ ਗਈਆਂ? ਇਹ ਕਮਿਸ਼ਨ ਦੇ ਖੇਲ ਵਾਸਤੇ ਬਣਾਈਆਂ ਗਈਆਂ। ਰਾਜਾ ਸਾਹਿਬ ਨੇ ਗੱਲ ਕੀਤੀ ਹੈ ਗੰਦੇ ਨਾਲੇ ਦੇ ਉੱਤੇ ਕਿ ਲੁਧਿਆਣੇ ਸ਼ਹਿਰ ਦੀ ਸਿਆਸਤ ਗੰਦੇ ਨਾਲੇ ਤੋਂ ਸ਼ੁਰੂ ਹੋਈ ਹੈ ਤੇ ਗੰਦੇ ਨਾਲੇ ਤੇ ਹੀ ਖਤਮ ਹੋਈ ਹੈ, ਲੇਕਿਨ ਗੰਦਾ ਨਾਲਾ ਸਾਫ਼ ਨਹੀਂ ਹੋਇਆ ਦੋਸਤ, ਤੇ ਨਾ ਹੀ ਸਾਫ਼ ਹੋਣਾ ਹੈ। ਤੁਸੀਂ ਕਾਲੇ ਪਾਣੀ ਤੋਂ ਮੈਨੂੰ ਚਿੱਟਾ ਪਾਣੀ ਦਿਖਾਤਾ, ਲੇਕਿਨ ਚਿੱਟੇ ਪਾਣੀ ਦੇ ਵਿੱਚ ਜਿਹੜੇ ਆ ਛੋਟੇ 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 ਪਾਰਟੀਕਲਸ ਆ, ਇਹ ਕਾਹਦੇ ਹੈ? ਤਾਂ ਉਹਨਾਂ ਦਾ ਜ਼ੁਬਾਨ ਬੰਦ ਸੀ, ਤਾਂ ਮੇਰੇ ਅੱਗੋਂ ਦੀ ਕਹਿਣਾ ਸੀ, ਮਹਾਰਾਜ ਇਹ ਉਹੀ ਪਾਰਟੀਕਲਸ ਹੈ, ਇਹ ਉਹੀ ਪਾਰਟੀਕਲਸ ਹੈ ਜਿਹਨੂੰ ਮੈਟਲ ਕਹਿੰਦੇ ਆ, ਔਰ ਇਹ ਉਹ ਮੈਟਲ ਹੈ ਜਿਹੜੇ ਕੈਂਸਰ ਵਰਗੀਆਂ ਮੌਤਾਂ ਵੰਡਦੇ ਪਏ ਹੈਗੇ ਆ। ਜ਼ਮੀਨਾਂ ਦੇ ਵਿੱਚ, ਪਿੰਡਾਂ ਦੇ ਵਿੱਚ ਜਾ ਕੇ ਦੇਖੋ, ਜੇ ਇੱਕ ਪਿੰਡ ਦੇ ਵਿੱਚ, ਮੰਗਟ ਵਰਗੇ ਪਿੰਡ ਦੇ ਵਿੱਚ ਜੇ ਪਚਾਸੀ ਸੌ ਦੀ ਆਬਾਦੀ ਹੈ, ਵਿੱਚੋਂ ਦੀ ਪੈਂਤੀ ਲੋਕਾਂ ਦੀ ਮੌਤ ਤਿੰਨ ਮਹੀਨਿਆਂ ਦੇ ਵਿੱਚ ਹੋ ਗਈ, ਚੋਂ ਤੇਰਾਂ ਮੌਤਾਂ ਜਵਾਨਾਂ ਦੀ ਸੀਗੀਆਂ। ਜਾਣਦੇ ਹੋ ਲੈਬੋਰਟਰੀਆਂ ਦਾ ਕੀ ਕਹਿਣਾ ਸੀਗਾ? ਕਿ ਇਹਦੇ ਵਿੱਚ ਇੱਕ ਪਦਾਰਥ ਇਹੋ ਜਿਹਾ ਪਾਇਆ ਗਿਆ ਵਾ ਜਿਹੜਾ ਦਸ ਪਰਸੈਂਟ ਦੀ ਰੇਸ਼ੋ ਤੋਂ ਵੱਧ ਜੇ ਹੋਏਗਾ ਤਾਂ ਇਨਸਾਨੀ ਜੀਵਨ ਵਾਸਤੇ ਔਰ ਪੰਛੀਆਂ ਵਾਸਤੇ ਘਾਤਕ ਹੈ, ਲੇਕਿਨ ਉਹ ਉੱਥੇ ਛੇ ਸੌ ਬਾਰਾਂ, ਛੇ ਸੌ ਅਠਾਰਾਂ ਦੇ ਪਰਸੈਂਟ ਦੇ ਕਰੀਬ ਉਹ ਕੈਮੀਕਲ ਉਹਦੇ ਵਿੱਚ ਹੈ। ਕਵਾਂ ਕੀ ਮੈਂ ਸਿਆਸੀ ਪਾਰਟੀਆਂ ਬਾਰੇ, ਕਿਉਂਕਿ ਪਤਾ ਹੀ ਨਹੀਂ ਚੱਲਦਾ ਦੋਸਤ, ਪਤਾ ਹੀ ਨਹੀਂ ਚੱਲਦਾ। ਮੇਰੀ ਗੀਟੀ ਆ ਸੀ, ਅੱਜ ਆ ਸੀ, ਕੱਲ ਉਹ ਹੋ ਗਈ, ਪਰਸੋਂ ਉੱਥੇ ਹੋ ਗਈ, ਕਿਹੜਾ ਮੇਰਾ ਵਾ? ਕੋਈ ਵੀ ਕੈਂਡੀਡੇਟ ਆਵੇ, ਉਹਨੂੰ ਬਿਠਾਓ, ਉਹਨੂੰ ਚਾਹ ਪਿਲਾਓ, ਤੇ ਉਹ ਜਦੋਂ ਵੋਟ ਦੀ ਗੱਲ ਕਰੇ ਉਹਨੂੰ ਕਹੇ ਬਾਈ ਬਿਲਕੁਲ ਵੋਟ ਤੈਨੂੰ ਪਾਵਾਂਗੇ, ਐਫੀਡੇਵਿਟ ਦੇ, ਮੈਜਿਸਟਰੇਟ ਅਟੈਸਟ ਕਿ ਲੁਧਿਆਣੇ ਸ਼ਹਿਰ ਦੇ ਇਹ ਅਧੂਰੇ ਜਿਹੜੇ ਪ੍ਰੋਜੈਕਟ ਹੈਗੇ ਆ, ਉਹਨੂੰ ਕਹੋ ਇਹ ਪ੍ਰੋਜੈਕਟ ludhiana ਸ਼ਹਿਰ ਪਹਿਲ ਦੇ ਆਧਾਰ ਤੇ ਮੰਗਦਾ ਵਾ, ਇਹਨੂੰ ਕੰਪਲੀਟ ਕਰਕੇ ਦੇ, ਮੈਜਿਸਟਰੇਟ ਅਟੈਸਟ ਐਫੀਡੇਵਿਟ ਦੇ, ਚਾਹੇ ਜਿੱਤੇ ਚਾਹੇ ਹਾਰੇ, ਪ੍ਰੋਜੈਕਟ ਤੂੰ ਕੰਪਲੀਟ ਕਰਕੇ ਦੇਗਾ। खुददार मेरे शहर के फाकों से मर गया, राशन जो आ रहा था वो अफसर के घर गया, चढ़ती रही मिजार पे चादरें तो बेशुमार, बाहर जो एक फकीर था वो सर्दी से मर गया, रोटी अमीर शहर के कुत्तों ने छीन ली, फाका गरीबे शहर के बच्चों में बट गया। चेहरा बता रहा है, चेहरा बता रहा है कि मारा है भूख ने, चेहरा बता रहा है कि मारा है भूख ने, पर हाकिम ने कह दिया कुछ खा के है मर गया, कुछ खा के है मर गया।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ ਤੇ ਲੁਧਿਆਣੇ ਬਿਆਨਬਾਜ਼ੀਆਂ ਦਾ ਦੌਰ ਲਗਾਤਾਰ ਤਿੱਖਾ ਹੁੰਦਾ ਜਾ ਰਿਹਾ ਹੈ। ਇਹ ਵੀਡੀਓ ਲੁਧਿਆਣੇ ਦੇ ਹਰ ਇੱਕ ਵੋਟਰ ਤੱਕ ਪਹੁੰਚਣੀ ਚਾਹੀਦੀ, ਕਿਉਂਕਿ ਜਿਹੜੀ ਥਾਂ ਤੇ ਅਸੀਂ ਖੜੇ ਹਾਂ ਇਹ ਖੰਡਰ ਬਣ ਚੁੱਕਾ, ਕਰੋੜਾਂ ਰੁਪਇਆਂ ਦਾ ਪ੍ਰੋਜੈਕਟ। ਤੇ ਰਾਹੁਲ ਜੀ, ਇੱਕ ਵਾਰੀ ਉਹ ਤਿੰਨ ਤਸਵੀਰਾਂ ਵੀ ਦਿਖਾਓ ਜਿਹੜੀਆਂ ਚਿਣੀਆਂ ਹੋਈਆਂ ਨੇ। ਇਹ ਲੁਧਿਆਣੇ ਦੇ ਨਾਲ ਸਮੇਂ-ਸਮੇਂ ਸਿਰ ਧੱਕਾ ਹੁੰਦਾ ਰਿਹਾ ਤੇ ਹੁਣ ਲੀਡਰਾਂ ਦੇ ਹਰ ਇੱਕ ਬਿਆਨ ਚੋਂ ਲੁਧਿਆਣੇ ਦਾ ਮਸਲਾ ਮੁੱਦਾ ਗਾਇਬ। ਅਸੀਂ ਪਹੁੰਚੇ ਹਾਂ ਕੁਮਾਰ ਗੌਰਵ ਜੀ, ਬੱਚਾ ਸੱਚਾ ਯਾਦਵ, ਸੱਚਾ ਯਾਦਵ ਜੀ, ਇੱਕ ਵਾਰੀ ਆਓ। ludhiana ਸਾਰਿਆਂ ਦੀ ਜ਼ੁਬਾਨ ਤੇ ਆ ਗਿਆ, ਸਿਆਸਤ ਬਹੁਤ ਗਰਮਾ ਗਈ। ਯਾਦਵ ਸਾਹਿਬ, ਥੋੜਾ ਜਿਹਾ ਹੋਰ ਘੁੰਮ ਜਾਈਏ ਤਾਂ ਕਿ ਫਰੇਮ ਸੋਹਣਾ ਆਵੇ।
ਬਾਈ ਜੀ, ਪਹਿਲਾਂ ਤਾਂ
ਮੁੱਦੇ ਗਾਇਬ, ਮੁੱਦੇ ਗਾਇਬ ਹੋ ਗਏ ਯਾਦਵ ਸਾਹਿਬ। ਤੇ ਗੰਦੇ ਨਾਲੇ ਦੀ ਗੱਲ ਕੀਤੀ ਹੈ raja warring ਨੇ।
ਆ ਗੰਦਾ ਨਾਲਾ, ਰਾਜਾ ਸਾਹਿਬ ਨੇ ਗੱਲ ਕੀਤੀ ਹੈ ਗੰਦੇ ਨਾਲੇ ਦੇ ਉੱਤੇ। ਮੈਂ ਇੱਕ ਗੱਲ ਪੁੱਛਣਾ ਚਾਹਨਾ ਆਪਣੇ ਪੰਜਾਬ ਦੇ ਲੀਡਰਾਂ ਨੂੰ, ਖਾਸ ਕਰ ਲੁਧਿਆਣੇ ਸ਼ਹਿਰ ਦੇ ਲੀਡਰਾਂ ਨੂੰ, ਮੈਂ ਤੁਹਾਡੇ ਚੈਨਲ ਰਾਹੀਂ ਪੁੱਛਣਾ ਚਾਹਨਾ ਕਿ ਲੁਧਿਆਣਾ ਸ਼ਹਿਰ ਦਾ ਹੈ, ਮੈਂ ਪਿਛਲੇ ਪੰਜ ਸਾਲਾਂ ਦੀ ਗੱਲ ਨਹੀਂ ਕਰਦਾ, ਮੈਂ ਪਿਛਲੇ ਦਸ ਸਾਲਾਂ ਦੀ ਨਹੀਂ ਗੱਲ ਕਰਦਾ, ਮੈਂ ਪਿਛਲੇ ਵੀਹ ਸਾਲਾਂ ਦੀ ਗੱਲ ਕਰਦਾ ਔਰ ਇਹੀ ਸੁਣਦਾ ਆਇਆ ਕਿ ਲੁਧਿਆਣੇ ਸ਼ਹਿਰ ਦੀ ਸਿਆਸਤ ਜੋ ਮੈਂ ਸਮਝ ਲੱਗੀ ਹੈ, ਜੋ ਮੈਂ ਜਿੰਨਾ ਕੁ ਸਮਝਦਾ, ਗੰਦੇ ਨਾਲੇ ਤੋਂ ਸ਼ੁਰੂ ਹੋਈ ਹੈ ਤੇ ਗੰਦੇ ਨਾਲੇ ਤੇ ਹੀ ਖਤਮ ਹੋਈ ਹੈ, ਲੇਕਿਨ ਗੰਦਾ ਨਾਲਾ ਸਾਫ਼ ਨਹੀਂ ਹੋਇਆ ਦੋਸਤ, ਤੇ ਨਾ ਹੀ ਸਾਫ਼ ਹੋਣਾ। ਸੁਣ ਲਓ ਲੁਧਿਆਣੇ ਵਾਲਿਓ, ਮੈਂ ਸੱਚ ਕਹਿਣਾ, ਮੈਂ ਜਦੋਂ ਗੱਲ ਕੀਤੀ ਹੈ ਤਰਕ ਦੇ ਨਾਲ ਕੀਤੀ ਹੈ, ਪ੍ਰੂਫ ਦੇ ਨਾਲ ਕੀਤੀ ਹੈ, ਤੇ ਹੁਣ ਵੀ ਇਹੀ ਕਹਿਣਾ ਪਿਆ ਕਿ ਗੰਦਾ ਨਾਲਾ ਕਦੀ ਵੀ ਸਾਫ਼ ਨਹੀਂ ਹੋਣਾ। ਤੁਹਾਨੂੰ ਕਾਲੇ ਰੰਗ ਤੋਂ ਚਿੱਟਾ ਪਾਣੀ ਦਿਖਾਤਾ ਜਾਏਗਾ। ਐਸਟੀਪੀ ਪਲਾਂਟਾਂ ਦੇ ਵਿੱਚ ਕਰੋੜਾਂ ਰੁਪਇਆ ਬਰਬਾਦ ਕਰ ਦਿੱਤਾ ਗਿਆ ਵਾ, ਲੇਕਿਨ ਐਸਟੀਪੀ ਪਲਾਂਟ ਦੇ ਜਿਹੜੇ ਖਿਲਾੜੀ ਇਨਫਰਾਸਟ੍ਰਕਚਰ ਦੇ ਜਿਹੜੇ ਐਸਐਸ ਰਾਜ ਦੇ ਮਾਲਕ ਹੈ, ਉਹਨਾਂ ਦੇ ਮੈਨੇਜਰ ਸਾਜਿਦ ਹੁਸੈਨ ਸਾਹਿਬ ਨੂੰ ਮੇਰਾ ਇੱਕੋ ਹੀ ਸਵਾਲ ਸੀਗਾ ਕਿ ਹੁਸੈਨ ਸਾਹਿਬ, ਤੁਸੀਂ ਕਾਲੇ ਪਾਣੀ ਤੋਂ ਮੈਨੂੰ ਚਿੱਟਾ ਪਾਣੀ ਦਿਖਾਤਾ, ਲੇਕਿਨ ਚਿੱਟੇ ਪਾਣੀ ਦੇ ਵਿੱਚ ਜਿਹੜੇ ਆ ਛੋਟੇ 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 ਪਾਰਟੀਕਲਸ ਆ, ਇਹ ਕਾਹਦੇ ਹੈ? ਤਾਂ ਉਹਨਾਂ ਦਾ ਜ਼ੁਬਾਨ ਬੰਦ ਸੀ, ਤਾਂ ਮੇਰੇ ਅੱਗੋਂ ਦੀ ਕਹਿਣਾ ਸੀ, ਮਹਾਰਾਜ ਇਹ ਉਹੀ ਪਾਰਟੀਕਲਸ ਹੈ, ਇਹ ਉਹੀ ਪਾਰਟੀਕਲਸ ਹੈ ਜਿਹਨੂੰ ਮੈਟਲ ਕਹਿੰਦੇ ਆ, ਔਰ ਇਹ ਉਹ ਮੈਟਲ ਹੈ ਜਿਹੜੇ ਕੈਂਸਰ ਵਰਗੀਆਂ ਮੌਤਾਂ ਵੰਡਦੇ ਪਏ ਹੈਗੇ ਆ ਪੰਜਾਬ ਦੇ ਲੋਕਾਂ ਨੂੰ, ਲੁਧਿਆਣੇ ਦੇ ਲੋਕਾਂ ਨੂੰ, ਬਠਿੰਡੇ ਦੇ ਲੋਕਾਂ ਨੂੰ, ਰਾਜਸਥਾਨ ਦੇ ਲੋਕਾਂ ਨੂੰ, ਵਾਇਆ ਸਤਲੁਜ ਦੇ ਵਿੱਚ। ਮੇਰੇ ਨਾਲ ਆ ਕੇ ਬਹਿ ਕੇ ਮੀਟਿੰਗ ਕਰ ਲੈਣ, ਮੇਰੇ ਨਾਲ ਆ ਕੇ ਬਹਿ ਕੇ ਜਿਹੜਾ ਮਰਜ਼ੀ ਪੰਜਾਬ ਦਾ ਸਿਆਸਤਦਾਨ, ਮੈਂ ਪ੍ਰੂਫ ਅੱਗੇ ਰੱਖਣ ਦੇਣ ਨੂੰ ਤਿਆਰ ਆ ਕਿ ਲੁਧਿਆਣੇ ਦਾ ਗੰਦਾ ਨਾਲਾ ਕੋਈ ਸਾਫ਼ ਕਰ ਹੀ ਨਹੀਂ ਸਕਦਾ। ਕੀ ਮਿਕਸ ਲੈਂਡ ਯੂਜ਼ ਤੋਂ ਇੰਡਸਟਰੀਜ਼ ਇੰਡਸਟਰੀਜ਼ ਪਾਸੇ ਕਰ ਦੇਣਗੇ? ਹੈ ਖਾਸੀ ਕਲਾਂ ਤੋਂ ਲੈ ਕੇ, ਖਾਸੀ ਖੁਰਦ ਤੋਂ ਲੈ ਕੇ, ਜਿੱਥੋਂ ਗੰਦਾ ਨਾਲਾ ਸ਼ੁਰੂ ਹੁੰਦਾ, ਕਿਉਂਕਿ ਗੱਦੋਵਾਲ ਤੋਂ ਤਾਂ ਗੰਦਾ ਨਾਲਾ ਅੱਜ ਵੀ ਚਿੱਟੇ ਦੁੱਧ ਵਰਗਾ ਸਾਫ਼ ਹੈ, ਬਿਲਕੁਲ ਸਾਫ਼ ਹੈ ਕੁੰਭ ਕਲਾਂ ਦੇ ਕੋਲੋਂ, ਲੇਕਿਨ ਖਾਸੀ ਕਲਾਂ, ਖਾਸੀ ਖੁਰਦ ਤੋਂ ਬੋਇਲਰਸ ਡਾਈਂਗਾਂ ਨੇ ਤੇ ਮਿਕਸ ਲੈਂਡ ਯੂਜ਼ ਨੇ ਇਹਨੂੰ ਬਰਬਾਦ ਕਰਕੇ ਰੱਖਤਾ। ਕੀ ਇਹ ਡਾਈਂਗਾਂ ਫੈਕਟਰੀਆਂ ਹਟ ਜਾਣਗੀਆਂ? ਪਿੰਡਾਂ ਦੇ ਪਿੰਡਾਂ ਹੀ ਬਰਬਾਦ ਹੋ ਚੁੱਕੇ ਹੈ। ਲੁਧਿਆਣੇ ਸ਼ਹਿਰ ਦੇ ਨਾਲ ਲੱਗਦੇ ਉਹਨਾਂ ਦੀਆਂ ਜ਼ਮੀਨਾਂ ਦੇ ਵਿੱਚ, ਪਿੰਡਾਂ ਦੇ ਵਿੱਚ ਜਾ ਕੇ ਦੇਖੋ, ਜੇ ਇੱਕ ਪਿੰਡ ਦੇ ਵਿੱਚ, ਮੰਗਟ ਵਰਗੇ ਪਿੰਡ ਦੇ ਵਿੱਚ ਜੇ ਪਚਾਸੀ ਸੌ ਦੀ ਆਬਾਦੀ ਹੈ, ਵਿੱਚੋਂ ਦੀ ਪੈਂਤੀ ਲੋਕਾਂ ਦੀ ਮੌਤ ਤਿੰਨ ਮਹੀਨਿਆਂ ਦੇ ਵਿੱਚ ਹੋ ਗਈ, ਜੋ ਤੇਰਾਂ ਮੌਤਾਂ ਜਵਾਨਾਂ ਦੀ ਸੀਗੀਆਂ। ਔਰ ਪਿੰਡ ਦੀਆਂ ਮੋਟਰਾਂ ਤੇ ਪਾਣੀ ਬਦਬੂਦਾਰ ਆਉਂਦਾ ਪਿਆ। ਜਦੋਂ ਪਿੰਡ ਦਾ ਪਾਣੀ ਉਸ ਮੋਟਰ ਦਾ ਚੈੱਕਅਪ ਕਰਾਇਆ ਗਿਆ, ਜਦੋਂ ਉਹਦੀ ਜਦੋਂ ਟੈਸਟਿੰਗ ਕਰਾਈ ਗਈ, ਤਾਂ ਜਾਣਦੇ ਹੋ ਜਾਣਦੇ ਹੋ ਲੈਬੋਰਟਰੀਆਂ ਦਾ ਕੀ ਕਹਿਣਾ ਸੀਗਾ ਕਿ ਇਹਦੇ ਵਿੱਚ ਇੱਕ ਪਦਾਰਥ ਇਹੋ ਜਿਹਾ ਪਾਇਆ ਗਿਆ ਵਾ ਜਿਹੜਾ ਦਸ ਪਰਸੈਂਟ ਦੀ ਰੇਸ਼ੋ ਤੋਂ ਵੱਧ ਜੇ ਹੋਏਗਾ ਤਾਂ ਇਨਸਾਨੀ ਜੀਵਨ ਵਾਸਤੇ ਔਰ ਪੰਛੀਆਂ ਵਾਸਤੇ ਘਾਤਕ ਹੈ। ਲੇਕਿਨ ਉੱਥੇ ਛੇ ਸੌ ਬਾਰਾਂ, ਛੇ ਸੌ ਅਠਾਰਾਂ ਦੇ ਪਰਸੈਂਟ ਦੇ ਕਰੀਬ ਉਹ ਕੈਮੀਕਲ ਉਹਦੇ ਵਿੱਚ ਹੈ। ਔਰ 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 ਪਿੰਡਾਂ ਦਾ ਪਾਣੀ, ਕਹਿੰਦੇ ਸੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਹੁਣ ਤਾਂ ਪੰਜਾਬ ਦੇ ਜਿਹੜੇ ਪਿੰਡ ਦੀ ਆਬੋ ਹਵਾ ਉਹ ਵੀ ਮਿੱਟੀ ਕਰ ਦਿੱਤੀ, ਸ਼ਹਿਰਾਂ ਦੀ ਤਾਂ ਗੱਲ ਹੀ ਕੀ ਕਰਨੀ ਹੈਗੀ ਹੈ। ਔਰ ਮੈਂ ਕਵਾਂ ਕੀ ਹੁਣ ਤਾਂ, ਹੁਣ ਕਵਾਂ ਕੀ ਮੈਂ ਸਿਆਸਤਦਾਨਾਂ ਬਾਰੇ, ਕਵਾਂ ਕੀ ਮੈਂ ਸਿਆਸੀ ਪਾਰਟੀਆਂ ਬਾਰੇ, ਕਿਉਂਕਿ ਪਤਾ ਹੀ ਨਹੀਂ ਚੱਲਦਾ ਦੋਸਤ, ਪਤਾ ਹੀ ਨਹੀਂ ਚੱਲਦਾ। ਮੇਰੀ ਗੀਟੀ ਆ ਸੀ, ਅੱਜ ਆ ਸੀ, ਕੱਲ ਉਹ ਹੋ ਗਈ, ਪਰਸੋਂ ਉੱਥੇ ਹੋ ਗਈ, ਕਿਹੜਾ ਮੇਰਾ ਵਾ? ਇਹੀ ਤਾਂ ਲੋਕ ਸੋਚਦੇ ਪਏ, ਇਹੀ ਤਾਂ ਲੋਕ ਪੁੱਛਦੇ ਪਏ ਆ ਕਿ ਆਪਣਾ ਹੈਗਾ ਕਿਹੜਾ ਸੀਗਾ ਤੇ ਹੈਗਾ ਕੌਣ ਹੈ ਤੇ ਹੋਊਗਾ ਕੀ। ਅੱਜ ਹਾਲਾਤ ਪੰਜਾਬ ਦੇ, ਖਾਸ ਕਰ ਮੇਰੇ ਲੁਧਿਆਣੇ ਸ਼ਹਿਰ ਦੇ ਇਹੋ ਜਿਹੇ ਹੈ ਕਿ ਮੈਂ ਉਹਨਾਂ ਬਾਰੇ ਕੁਝ ਕਵਾਂ ਉਸ ਤੋਂ ਪਹਿਲਾਂ ਮੈਂ ਦੋ ਲਾਈਨਾਂ ਤੁਹਾਡੇ ਚੈਨਲ ਤੇ ਜ਼ਰੂਰ ਕਹਿਣਾ ਚਾਹੂੰਗਾ। खुद्दार मेरे शहर के, खुद्दार मेरे शहर के फाकों से मर गया, राशन जो आ रहा था वो अफसर के घर गया। चढ़ती रही मिजार पे चादरें तो बेशुमार, चढ़ती रही मिजार पे चादरें तो बेशुमार, बाहर जो एक फकीर था वो सर्दी से मर गया। रोटी अमीर शहर के, रोटी अमीर शहर के कुत्तों ने छीन ली, फाका गरीबे शहर के बच्चों में बट गया। चेहरा बता रहा है, चेहरा बता रहा है कि मारा है भूख ने, चेहरा बता रहा है कि मारा है भूख ने, पर हाकिम ने कह दिया कि कुछ खा के है मर गया, कुछ खा के है मर गया। ਕਹਿਣ ਦਾ ਭਾਵ ਇਹ ਹੈ ਵੀਰ ਕਿ ਜਿਹੜਾ ਆਇਆ ਲੋਲੀਪੌਪ ਦੇ ਕੇ ਹੀ ਗਿਆ ਵਾ, ਜਿਹੜਾ ਆਇਆ ਲੋਲੀਪੌਪ ਦੇ ਕੇ ਹੀ ਗਿਆ ਵਾ। ਮੈਂ ਪਿਛਲੇ ਪਿਛਲੇ ਐਮਪੀਆਂ ਨੂੰ ਗੱਲ ਪੁੱਛਣਾ ਚਾਹੁੰਦਾ ਕਿ ਦਸ ਸਾਲਾਂ ਦੇ ਵਿੱਚ ਮੈਨੂੰ ਕੋਈ ਇੱਕ ਪ੍ਰੋਜੈਕਟ, ਮੈਨੂੰ ਕੋਈ ਇੱਕ ਪ੍ਰੋਜੈਕਟ ਜਿਹੜਾ ਲੁਧਿਆਣੇ ਸ਼ਹਿਰ ਦੇ ਵਿੱਚ ਉਹਨਾਂ ਦੀ ਬਦੌਲਤ ਆਇਆ ਹੋਵੇ ਤੇ ਸਿਰੇ ਲੱਗਿਆ ਹੋਵੇ, ਮੈਨੂੰ ਉਹਦਾ ਨਾਮ ਦੱਸ ਦੇਣ, ਮੈਨੂੰ ਇੱਕ ਪ੍ਰੋਜੈਕਟ ਦਾ ਨਾਮ ਦੱਸ ਦੇਣ। ਪਿਛਲੀਆਂ ਦੋ ਸਰਕਾਰਾਂ, ਦਸ ਸਾਲ ਉਹ ਤੇ ਦੋ ਸਾਲ ਇਸ ਨਵੀਂ ਸਰਕਾਰ ਦੇ, ਜਿਹੜੀ ਗਰੀਬਾਂ ਦੀ ਮਸੀਹਾ ਸਰਕਾਰ ਹੈ। ਮੈਂ ਮੈਂ ਸਰਕਾਰਾਂ ਬਾਰੇ ਮੈਂ ਅੱਗੇ ਵੀ ਕਹਿਣਾ ਕਿ ਮੇਰੀ ਲੜਾਈ ਨਾ ਸਰਕਾਰਾਂ ਦੀ, ਮੇਰੀ ਲੜਾਈ ਨਾ ਕਿਸੇ ਪਾਰਟਿਕੂਲਰ ਬੰਦੇ ਦੇ ਨਾਲ ਹੈ, ਮੇਰੀ ਲੜਾਈ ਤਾਂ ਸਿਸਟਮ ਦੇ ਨਾਲ ਹੈ। ਉਹ ਸਿਸਟਮ ਦੇ ਵਿੱਚ ਜਿੰਨੇ ਪੋਲੀਟੀਸ਼ੀਅਨ ਆਉਂਦੇ ਆ, ਓਨੇ ਹੀ ਤੁਸੀਂ, ਮੈਂ, ਇਹ ਜਨਤਾ ਆਂਦੀ। ਉਹ ਜਨਤਾ ਜਿਹੜੀ ਗੁੰਗੀ, ਬਹਿਰੀ ਤੇ ਅੰਨ੍ਹੀ ਬਣ ਜਾਂਦੀ ਹੈ, ਜਿਹੜੀ ਬੋਲਦੀ ਨਹੀਂ ਹੈ। ਮੈਂ ਬੋਲਦਾ ਦੋਸਤ, ਮੈਂ ਬੋਲਦਾ ਆਪਣੇ ਲੁਧਿਆਣੇ ਵਾਸਤੇ, ਦਰਦ ਰੱਖਦਾ ਵਾਂ, ਇਹ ਦਰਦ ਰੱਖਦਾ ਵਾਂ ਕਿ ਕਿਉਂ ਨਹੀਂ ਅਸੀਂ ਲੋਕ ਬੋਲਦੇ, ਕਿਉਂ ਨਹੀਂ ਆਵਾਜ਼ ਚੱਕਦੇ। ਜ਼ਿੰਦਾ ਹੋ ਤੁਸੀਂ ਲੋਕ, ਜ਼ਿੰਦਾ। ਅਗਰ ਜ਼ਿੰਦਾ ਹੋ ਤਾਂ ਆਵਾਜ਼ ਚੱਕਣੀ ਸਿੱਖੋ, ਬੋਲਣਾ ਸਿੱਖੋ। ਅੱਜ ਲੁਧਿਆਣੇ ਸ਼ਹਿਰ ਦੀਆਂ ਕੁਝ ਤਸਵੀਰਾਂ ਮੈਂ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ। ਇਹ ਤਸਵੀਰਾਂ, ਇਹ ਉਹ ਪ੍ਰੋਜੈਕਟ ਹੈ ਜਿਹੜੇ ਲੁਧਿਆਣੇ ਸ਼ਹਿਰ ਦੇ ਲੋਕ ਆਪਣੇ ਲੀਡਰਾਂ ਤੋਂ ਮੰਗਦੇ ਆਏ ਆ।
ਉਹਨਾਂ ਤਸਵੀਰਾਂ ਵੱਲ
ਨਵਾਂ ਤਾਂ ਅਸੀਂ ਕੀ ਮੰਗਣਾ? ਲੁਧਿਆਣੇ ਸ਼ਹਿਰ ਦੀ ਜਿੰਨੀ ਵੀ ਡਿਵੈਲਪਮੈਂਟ ਜਾਂ ਜੋ ਵੀ ਤਰੱਕੀ ਦੋਸਤ ਹੁਣ ਤੱਕ ਹੋਈ ਹੈ, ਇਹ ਪੰਜਾਬ ਦੇ ਲੁਧਿਆਣੇ ਸ਼ਹਿਰ ਦੇ ਲੋਕਾਂ ਨੇ ਲੋਕਾਂ ਨੇ ਆਪਣੇ ਦਮ ਤੇ ਕੀਤੀ ਹੈ। ਔਰ ਸਭ ਤੋਂ ਪਹਿਲਾਂ ਮੈਂ ਦਿਖਾਣਾ ਚਾਹੁੰਦਾ ਕਿ ਪਿਛਲੇ ਦਸ ਸਾਲਾਂ ਤੋਂ, ਪੰਦਰਾਂ ਸਾਲਾਂ ਤੋਂ ਉਹ ਕਿਹੜੀਆਂ ਤਸਵੀਰਾਂ, ਕਿਹੜੇ ਪ੍ਰੋਜੈਕਟ ਹੈ ਜਿਹੜੇ ਲੋਕ ਮੰਗਦੇ ਆ ਰਹੇ ਹੈ ਕਿ ਇਹ ਪੂਰੇ ਹੋ ਜਾਣ।
ਤਸਵੀਰਾਂ ਤੇ ਤਸਵੀਰਾਂ ਤੇ ਵੀਰੇ, ਤਸਵੀਰਾਂ ਤੇ ਵੀ ਜਾਂਦੇ ਆ।
raja warring ਦੀ ਆਪਾਂ ਸ਼ੁਰੂ 'ਚ ਗੱਲ ਕੀਤੀ ਗੰਦੇ ਨਾਲੇ ਬਾਰੇ। ਤੁਸੀਂ raja warring ਨੂੰ ਕਈ ਵਾਰ ਅਪਰੋਚ ਕਰ ਚੁੱਕੇ ਹੋ ਕਿ ਸਾਡੇ ਲੁਧਿਆਣੇ ਨੂੰ ਆਹ ਚੀਜ਼ ਚਾਹੀਦੀ, ਆਹ ਚੀਜ਼ ਚਾਹੀਦੀ, ਤੁਹਾਨੂੰ ਅੱਗਿਓਂ ਦੀ ਕੀ ਜਵਾਬ ਮਿਲਿਆ? ਕਿਉਂਕਿ ਅੱਜ ਬਹੁਤ ਹੇਜ ਆ ਰਿਹਾ ਉਹਨਾਂ ਨੂੰ ਲੁਧਿਆਣੇ ਦਾ।
ਮੈਂ raja warring ਸਾਹਿਬ ਜਦੋਂ ਟਰਾਂਸਪੋਰਟ ਮਿਨਿਸਟਰ ਸੀਗੇ, Congress ਸਰਕਾਰ ਟਾਈਮ ਸੀ, ਮੈਂ ਉਦੋਂ ਕਈ ਵਾਰੀ ਇਹਨਾਂ ਨੂੰ ਫੋਨ ਲਗਾਏ। ਇਹਨਾਂ ਦਾ ਪੀਏ ਹੈ ਰੌਕਸੀ ਮੇਰੇ ਖਿਆਲ ਦੇ ਨਾਲ, ਮੈਂ ਉਹਨਾਂ ਨੂੰ ਫੋਨ ਲਗਾਇਆ ਕਈ ਵਾਰੀ ਔਰ ਮੇਰੇ ਖਿਆਲ ਨਾਲ ਮੈਨੂੰ ਚੰਗੀ ਤਰ੍ਹਾਂ ਪਹਿਚਾਣਦੇ ਕਿ sacha yadav ਹੈ, ਕੁਮਾਰ ਗੌਰਵ ਹੈ। ਤੇ ਮੈਂ ਕਿਹਾ ਬਾਈ ਮੇਰੇ ਨਾਲ ਗੱਲ ਕਰਵਾ ਦਿਓ, ਮੈਂ ਲੁਧਿਆਣੇ ਸ਼ਹਿਰ ਦੇ ਮੁੱਦਿਆਂ ਬਾਰੇ ਬੜਾ ਕੁਝ ਹੈ ਔਰ ਟਰਾਂਸਪੋਰਟ ਮਿਨਿਸਟਰ ਹੈ, ਕੁਝ ਉਹਨਾਂ ਦੇ ਰਿਲੇਟਡ, ਕਿਉਂਕਿ ਮੈਂ ਆਏ ਦਿਨ ਨਵੇਂ ਤੋਂ ਨਵਾਂ ਮੁੱਦੇ ਦੀ ਗੱਲ ਕਰਦਾ ਰਹਿਣਾ, ਚੱਕਦਾ ਰਹਿਣਾ। ਤੇ ਮੈਨੂੰ ਇਹ ਸੀਗਾ ਕਿ ਮੈਂ ਕੁਝ ਟਰਾਂਸਪੋਰਟ ਦੇ ਰਿਲੇਟਡ ਕੁਝ ਚੀਜ਼ਾਂ ਸੀਗੀਆਂ, ਮੈਂ ਉਹਨਾਂ ਦੀ ਨੌਲੇਜ ਲਿਆਉਣਾ ਚਾਹੁੰਦਾ ਸੀਗਾ। ਲੇਕਿਨ ਲਗਭਗ ਉਸ ਟਾਈਮ ਮੇਰੇ ਖਿਆਲ ਦੇ ਨਾਲ ਡੇਢ ਦੋ ਸਾਲ ਮੇਰੇ ਖਿਆਲ ਨਾਲ ਮੈਂ ਘੱਟੋ ਘੱਟ ਦਸ ਪੰਦਰਾਂ ਵਾਰੀ, ਵੀਹ ਵਾਰੀ ਫੋਨ ਕੀਤੇ ਹੋਣੇ, ਲੇਕਿਨ ਨਾ ਮੈਨੂੰ ਫੋਨ ਆਇਆ, ਨਾ ਮੇਰੀ ਗੱਲ ਕਰਾਈ ਗਈ। ਚਲੋ ਬਿਜ਼ੀ ਹੋਣੇ, ਬਿਜ਼ੀ ਹੋਣੇ, ਕਿਤੇ ਬਿਜ਼ੀ ਹੋਣੇ। ਮੈਂ ਇਹੀ ਤਾਂ ਕਹਿਣਾ ਚਾਹੁੰਦਾ, ਇਹੀ ਤਾਂ ਕਹਿਣਾ ਚਾਹੁੰਦਾ ਕਿ ਜਨਤਾ ਨੂੰ ਵਕਤ ਚਾਹੀਦਾ ਹੈ, ਜਨਤਾ ਟਾਈਮ ਮੰਗਦੀ ਹੈ। ਮੈਂ ਇਹੀ ਤਾਂ ਕਹਿਣਾ ਚਾਹੁੰਦਾ ਵਾਂ ਕਿ ਜਨਤਾ ਇਹ ਚਾਹੁੰਦੀ ਹੈ ਕਿ ਸਾਡੇ ਕੋਲ ਸਾਡੇ ਕੋਲ ਅਜਿਹੇ ਸਾਡੇ ਕੈਂਡੀਡੇਟ ਆਣ। ਦੇਖੋ, ਚਾਹੇ raja warring ਸਾਹਿਬ ਹੈ, ਚਾਹੇ ਬਿੱਟੂ ਜੀ ਹੈ, ਚਾਹੇ ਪੱਪੀ ਜੀ ਹੈ, ਆ ਜਾਂ ਮੇਰੇ ਖਿਆਲ ਦੇ ਨਾਲ ਸ਼ਰਨਜੀਤ ਢਿੱਲੋਂ ਸਾਹਿਬ ਹੈਗੇ ਆ, ਜਾਂ ਕੋਈ ਆਜ਼ਾਦ ਜਿਹੜੇ ਵੀ ਹੈਗੇ ਕੈਂਡੀਡੇਟ, ਲੋਕ ਇਹੀ ਸੋਚਦੇ ਆ ਕਿ ਭਾਈ ਇਹ ਸਾਡੇ ਵਿਸ਼ਵਾਸ ਤੇ ਖਰਾ ਉਤਰੇ। ਲੇਕਿਨ ਕੁਝ ਚੀਜ਼ਾਂ ਜਿਹੜੇ ਲੁਧਿਆਣੇ ਸ਼ਹਿਰ ਦੇ ਲੋਕਾਂ ਨੂੰ ਮੈਂ ਬੇਨਤੀ ਕਰਾਂਗਾ ਕਿ ਐਤਕੀ ਜਦੋਂ ਤੁਹਾਡੇ ਦਰ ਦੇ ਉੱਤੇ ਕੋਈ ਕੈਂਡੀਡੇਟ ਵੋਟ ਲੈਣ ਆਵੇ, ਵੋਟ ਮੰਗਣ ਆਵੇ, ਵੋਟ ਦਾ ਮਤਲਬ ਇਹ ਉਂਗਲੀ ਨਹੀਂ ਹੈ ਦੋਸਤ, ਇਹ ਇਹ ਤੁਹਾਡਾ, ਇਹ ਜਨਤਾ ਦਾ, ਪੰਜਾਬ ਦੇ ਲੁਧਿਆਣੇ ਸ਼ਹਿਰ ਦੇ ਹਰ ਆਦਮੀ ਦਾ ਅਧਿਕਾਰ ਹੈ। ਇਹਨੂੰ ਮਤ ਕਿਹਾ ਜਾਂਦਾ, ਇਹਨੂੰ ਵੋਟ ਕਿਹਾ ਜਾਂਦਾ। ਯਾਦ ਰੱਖਿਓ, ਇਹ ਭੁੱਲਿਓ ਨਾ। ਜੇ ਤੁਹਾਨੂੰ ਆਪਣੇ ਆਪ ਨਾਲ ਪਿਆਰ ਹੈ, ਆਪਣੇ ਬੱਚਿਆਂ ਨਾਲ ਪਿਆਰ ਹੈ, ਲੋਕਾਂ ਨਾਲ ਪਿਆਰ ਹੈ, ਲੁਧਿਆਣੇ ਸ਼ਹਿਰ ਨਾਲ ਪਿਆਰ ਹੈ, ਤਾਂ ਇਸ ਮਤਦਾਨ ਨੂੰ, ਇਸ ਵੋਟ ਨੂੰ ਭੁੱਲਿਓ ਨਾ, ਆਪਣੇ ਅਧਿਕਾਰ ਨੂੰ। ਜਦੋਂ ਕੋਈ ਕੈਂਡੀਡੇਟ ਤੁਹਾਡੇ ਕੋਲ ਵੋਟ ਮੰਗਣ ਆਵੇ ਤਾਂ ਐਤਕੀ ਉਹਨੂੰ ਕਹੀਓ, ਭਾਈ ਅਸੀਂ ਤੇਰੇ ਕੋਲੋਂ ਪਿਛਲੇ ਕਈ ਸਾਲਾਂ ਤੋਂ, ਅਸੀਂ ਪੰਜਾਬ ਦੇ ਲੋਕ, ਖਾਸ ਕਰ ਲੁਧਿਆਣੇ ਸ਼ਹਿਰ ਦੇ ਲੋਕ, ਕਈ ਸਾਲਾਂ ਤੋਂ, ਪਿਛਲੇ ਪੰਜ ਸਾਲਾਂ ਤੋਂ, ਦਸ ਸਾਲਾਂ ਤੋਂ, ਪੰਦਰਾਂ ਸਾਲਾਂ ਤੋਂ ਅਸੀਂ ਨਵਾਂ ਪ੍ਰੋਜੈਕਟ ਦਾ ਕੀ ਮੰਗਣਾ ਕਿ ਜਿਹੜੇ ਪੁਰਾਣੇ ਪ੍ਰੋਜੈਕਟ ਹੈਗੇ ਆ ਅਗਰ ਉਹੀ ਪੂਰਾ ਕਰ ਦੇਵੇ ਤਾਂ ਗਨੀਮਤ ਹੈ। ਤੇ ਅੱਗੇ ਉਹਦੇ ਕੈਂਡੀਡੇਟ ਨਾ ਕਵੇ ਬਾਈ ਜੀ ਮੈਂ ਕਰ ਦੂੰਗਾ, ਮੈਨੂੰ ਪਹਿਲਾਂ ਇੱਕ ਵਾਰੀ ਵੋਟ ਪਾ ਦਿਓ। ਪਹਿਲਾਂ ਵਾਲੇ ਤਾਂ ਸਾਰੇ ਆਏ, ਲੇਕਿਨ ਮਜ਼ਾ ਤਾਂ ਆਵੇ ਕਿ ਹੁਣ ਐਤਕੀ ਪਹਿਲਾਂ ਕੋਈ ਕੁਝ ਕਰਕੇ ਦਿਖਾਵੇ।
ਹੂੰ
ਚਲੋ ਪਹਿਲਾਂ ਕੁਝ ਹੋਰ ਨਾ ਸਹੀ, ਘੱਟੋ ਘੱਟ ਉਹ ਜਨਤਾ ਨੂੰ ਐਫੀਡੇਵਿਟ ਇੱਕ ਦੇ ਦੇਵੇ, ਉਹ ਐਫੀਡੇਵਿਟ ਦੇ ਦੇਵੇ। ਮੈਜਿਸਟਰੇਟ ਟੈਸਟ ਐਫੀਡੇਵਿਟ ਚਾਹੀਦਾ ਕੈਂਡੀਡੇਟਾਂ ਕੋਲੋਂ ਕਿ ਮੈਂ ਵਾਅਦਾ ਕਰਦਾ, ਮੈਂ ਮੈਜਿਸਟਰੇਟ ਟੈਸਟ ਐਫੀਡੇਵਿਟ ਦੇਤਾ, ਮੈਂ ਜਿੱਤਾਂ ਜਾਂ ਨਾ ਜਿੱਤਾਂ, ਲੇਕਿਨ ਮੈਂ ਵਾਅਦਾ ਕਰਦਾ ਕਿ ਮੈਂ ਲੁਧਿਆਣੇ ਸ਼ਹਿਰ ਦੇ ਜਿਹੜੇ ਇਹ ਪ੍ਰੋਜੈਕਟ ਹੈਗੇ ਆ ਮੈਂ ਇਹ ਪੂਰਨ ਕਰਕੇ ਦਿਖਾਊਂਗਾ, ਮੈਂ ਇਹ ਕੰਪਲੀਟ ਕਰਕੇ ਦਿਖਾਊਂਗਾ, ਮੈਂ ਇਹ ਚਲਾ ਕੇ ਇਹਨਾਂ ਨੂੰ ਕੰਪਲੀਟ ਕਰਕੇ ਲੁਧਿਆਣੇ ਸ਼ਹਿਰ ਦੀ ਝੋਲੀ 'ਚ ਪਾਊਂਗਾ, ਕਿਉਂਕਿ ਮੈਂ ਲੁਧਿਆਣੇ ਸ਼ਹਿਰ ਦੇ ਲੋਕਾਂ ਲਈ ਕੰਮ ਕਰਨ ਆਇਆ ਵਾਂ, ਮੈਂ ਲੁਧਿਆਣੇ ਸ਼ਹਿਰ ਦੇ ਲੋਕਾਂ ਲਈ ਕੰਮ ਕਰਨਾ ਚਾਹੁੰਦਾ। ਲੁਧਿਆਣੇ ਸ਼ਹਿਰ ਦੀ ਜਨਤਾ ਨਾਲ ਮੈਨੂੰ ਪਿਆਰ ਹੈ। ਵਾਕਈ ਮੈਂ ਦਿਲੋਂ ਕਹਿ ਰਿਹਾ ਕਿ ਲੁਧਿਆਣੇ ਨੇ ਮੈਨੂੰ ਬੇਟਾ ਮੰਨ ਲਿਆ, ਲੁਧਿਆਣੇ ਨੇ ਮੈਨੂੰ ਆਪਣਾ ਸਮਝ ਲਿਆ, ਲੁਧਿਆਣੇ ਸ਼ਹਿਰ ਦੇ ਲੋਕ ਮੇਰੇ ਆਪਣੇ ਹੈ। ਇਹ ਗੱਲਾਂ ਤਾਂ ਖਰੀਆਂ ਉਤਰਨਗੀਆਂ। ਮੈਂ ਤੁਹਾਨੂੰ ਉਹ ਚੀਜ਼ਾਂ ਦਿਖਾ ਦਿਆਂ, ਉਹ ਤਸਵੀਰਾਂ ਦਿਖਾ ਦਿਆਂ ਜਿਹੜੇ ਲੁਧਿਆਣੇ ਸ਼ਹਿਰ ਦੇ ਲੋਕ ਪ੍ਰੋਜੈਕਟ ਮੰਗਦੇ।
ਆ ਜਾਓ, ਆ ਜਾਓ, ਅੱਗੇ ਚੱਲਦੇ ਹਾਂ। ਬਾਈ ਦਾ ਸੁਰ ਬਹੁਤ ਉੱਚਾ, ਤੇ ਕਿਉਂਕਿ ਬੋਲਿਆਂ ਨੂੰ ਜਾਂ ਜਿਹੜੇ ਲੋਕਾਂ ਨੂੰ ਵਾਰ-ਵਾਰ ਚੀਜ਼ਾਂ ਭੁੱਲ ਜਾਂਦੀਆਂ ਨੇ, ਸੁਣਾਉਣ ਵਾਸਤੇ ਸੁਰ ਉੱਚਾ ਵੀ ਕਈ ਵਾਰ ਚਾਹੀਦਾ ਹੁੰਦਾ ਹੈ।
ਵੀਰ, ਗੱਲ ਪਤਾ ਕੀ ਹੈ, ਕਈ ਵਾਰੀ ਆਵਾਜ਼ ਜਿਹੜੀ ਹੈ ਨਾ, ਉਹ ਦਿਲ ਚੋਂ ਦਰਦ ਬਣ ਕੇ ਨਿਕਲਦੀ ਹੈ।
ਯਾਦਵ ਸਾਹਿਬ, ਆਹ ਆਹ ਤਸਵੀਰ ਦਿਖਾਓ।
ਦਰਦ ਮੇਰੇ ਲੁਧਿਆਣੇ ਸ਼ਹਿਰ ਲਈ ਹੈ। ਸਾਨੂੰ ਅੱਜ ਤੱਕ ਡਿਵੈਲਪਮੈਂਟ ਦੇ ਨਾਮ ਦੇ ਉੱਤੇ ਲੁਧਿਆਣੇ ਵਾਲਿਆਂ ਨੂੰ ਨਾ ਸਿਰਫ ਸੜਕਾਂ, ਸੀਵਰੇਜ, ਲਾਈਟਾਂ ਤੇ ਪਾਚੀ ਮਿਲਦੇ ਆਏ ਹੈ। ਇਹ ਸੱਚ ਦੱਸ ਰਿਹਾ ਮੈਂ ਕਿ ਆਹੀ ਮਿਲਦਾ ਹੈ, ਲੇਕਿਨ ਜਿਹੜੇ ਅਸਲ ਡਿਵੈਲਪਮੈਂਟ ਦੇ ਕੰਮ ਸੀਗੇ ਨਾ, ਉਹ ਆ ਹੈ ਤੇ ਉਹ ਖੰਡਰ ਬਣੇ ਹੋਏ, ਉਹ ਖੰਡਰ ਬਣੇ ਹੋਏ ਆ।
ਹੂੰ ਜੀ ਜੀ
ਪਹਿਲੀ ਬਿਲਡਿੰਗ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹ ਘੁਮਾਰ ਮੰਡੀ ਰੋਡ ਦੇ ਉੱਤੇ, ਇਹ ਬਹੁਤ ਹੀ ਤੁਸੀਂ ਦੇਖ ਸਕਦੇ ਹੋ ਕਿੱਡਾ ਵੱਡਾ ਇਹ ਰਾਣੀ ਝਾਂਸੀ ਰੋਡ ਦੇ ਉੱਤੇ, ਘੁਮਾਰ ਮੰਡੀ ਰੋਡ ਜਿਹੜੀ ਹੈਗੀ ਹੈ, ਰਾਣੀ ਝਾਂਸੀ ਰੋਡ ਦੇ ਉੱਤੇ ਇਹ ਇੰਪਰੂਵਮੈਂਟ ਟਰਸਟ ਵੱਲੋਂ ਇਹ ਫੋਟੋ ਤਸਵੀਰ ਤੁਸੀਂ ਦੇਖ ਸਕਦੇ ਹੋ। ਇਹ ਕੰਪਲੈਕਸ ਬਣਾਇਆ ਗਿਆ ਸੀਗਾ। ਇੰਪਰੂਵਮੈਂਟ ਟਰਸਟ ਨੂੰ ਇਹ ਸੀਗਾ ਕਿ ਕੰਪਲੈਕਸ ਬਣਾ ਕੇ ਅਸੀਂ ਇਹ ਜਿਹੜੇ ਆ ਫਲੋਰਸ ਹੈਗੀਆਂ, ਜਿਹੜੇ ਦਫ਼ਤਰ ਹੈਗੇ ਆ, ਅਸੀਂ ਕਿਰਾਏ ਤੇ ਚੜਾਵਾਂਗੇ ਤੇ ਸਾਡੇ ਇੰਪਰੂਵਮੈਂਟ ਟਰਸਟ ਨੂੰ ਜਿਹੜੀ ਇਨਕਮ ਆਏਗੀ, ਉਹਦੇ ਨਾਲ ਮੈਂ ਲੁਧਿਆਣੇ ਸ਼ਹਿਰ ਦਾ ਵਿਕਾਸ ਕਰਾਂਗਾ। ਲੇਕਿਨ ਜਾਣਦੇ ਹੋ, ਪਿਛਲੇ ਮੇਰੇ ਖਿਆਲ ਦੇ ਨਾਲ ਇਹਨੂੰ ਪੰਦਰਾਂ ਸਾਲ, ਦਸ ਸਾਲ ਤੋਂ ਵੀ ਜ਼ਿਆਦਾ, ਦਸ ਸਾਲ ਪੰਦਰਾਂ ਸਾਲ ਤੋਂ ਜ਼ਿਆਦਾ ਇਹਨੂੰ ਮੈਂ ਇੰਝ ਹੀ ਦੇਖਦਾ ਆਇਆ। ਔਰ ਇਸ ਬਿਲਡਿੰਗ ਦੇ ਉੱਤੇ ਐਡਵਰਟਾਈਜ਼ਮੈਂਟ ਤੇ ਸਿਰਫ ਐਡ ਐਡ ਤੇ ਇੰਨੇ ਪੈਸੇ ਲਾਤੇ ਹੋਣੇ ਜਿੰਨੀ ਇਸ ਬਿਲਡਿੰਗ, ਇਸ ਜਗ੍ਹਾ ਦੇ ਉੱਤੇ ਬਿਲਡਿੰਗ ਬਣਾਉਣ ਤੇ ਪੈਸੇ ਲਾਤੇ ਹੋਣੇ। ਇਹ ਰਾਣੀ ਝਾਂਸੀ ਰੋਡ ਘੁਮਾਰ ਮੰਡੀ ਦੇ ਉੱਤੇ ਇੰਪਰੂਵਮੈਂਟ ਟਰਸਟ ਵੱਲੋਂ ਇਹ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਸੀ। ਤੇ ਆਹ ਦੂਜਾ ਪ੍ਰੋਜੈਕਟ, ਇਹ ਜਿਸ ਜਗ੍ਹਾ ਤੇ ਆਪਾਂ ਖੜੇ ਆ ਨਾ, ਇਹ ਜਗ੍ਹਾ ਇਹ ਜਗ੍ਹਾ ਜਿਸ ਜਗ੍ਹਾ ਤੇ ਆਪਾਂ ਖੜੇ ਆ, ਇਹ ਫੁੱਲਾਂਵਾਲ ਰੋਡ ਤੋਂ ਜਦੋਂ ਅਸੀਂ ਦੋ ਸੌ ਫੁੱਟਾ ਰੋਡ ਤੇ ਦੁੱਗਰੀ ਵੱਲ ਨੂੰ ਜਾਂਦੇ ਆ, ਉਹਦੇ ਬਿਲਕੁਲ ਨਜ਼ਦੀਕ ਪੱਖੋਵਾਲ ਰੋਡ ਤੇ ਇਹ ਸਿਟੀ ਸੈਂਟਰ ਬਣਨਾ ਸੀ। ਇਹ ਸਿਟੀ ਸੈਂਟਰ ਐਡਾ ਵੱਡਾ ਪ੍ਰੋਜੈਕਟ ਸੀਗਾ ਕਿ ਤੁਸੀਂ ਸੋਚ ਵੀ ਨਹੀਂ ਸਕਦੇ। ਇਹਦੇ ਆਲੇ ਦੁਆਲੇ ਪੂਰਾ ਸ਼ਹੀਦ ਭਗਤ ਸਿੰਘ ਨਗਰ ਵਸਿਆ ਹੋਇਆ ਵਾ ਔਰ ਲੱਖ ਲੱਖ ਰੁਪਇਆ ਗੱਜ ਪਲਾਟਾਂ ਦੇ ਰੇਟ ਹੈ। ਲੇਕਿਨ ਸ਼ਾਮ ਨੂੰ ਇੱਥੇ ਲੋਕੀ ਘਰੋਂ ਨਿਕਲਣ ਤੋਂ ਡਰਦੇ ਹੈ, ਕਿਉਂਕਿ ਲੋਕਾਂ ਨੂੰ ਪਤਾ ਹੈ, ਲੋਕਾਂ ਇਹ ਕਹਿੰਦੇ ਹੈ ਕਿ ਭਾਈ ਸ਼ਾਮ ਨੂੰ ਪਤਾ ਹੀ ਨਹੀਂ ਕਿੱਥੇ ਸੜਕਾਂ ਤੇ ਇੱਥੇ ਸਿਟੀ ਸੈਂਟਰ ਕੋਈ ਨਸ਼ੇੜੀ ਬੈਠਾ ਹੋਇਆ, ਕਿਤੇ ਕੋਈ ਚਾਕੂ ਲੈ ਕੇ ਬੈਠਾ ਹੋਇਆ, ਸੱਪ, ਨੇਵਲੇ, ਬਿੱਛੂ, ਇਹ ਚੀਜ਼ਾਂ ਆਮ ਉੱਥੇ ਪਾਈਆਂ ਜਾਂਦੀਆਂ। ਸੜਕਾਂ ਸਿਟੀ ਸੈਂਟਰ ਕਰਕੇ ਬਹਿ ਗਈਆਂ, ਇਹਦੀ ਬੇਸਮੈਂਟ ਕਰਕੇ ਬਹਿ ਗਈਆਂ ਔਰ ਇਹ ਪ੍ਰੋਜੈਕਟ ਸ਼ੁਰੂ ਨਹੀਂ ਹੋਇਆ। ਲੋਕਾਂ ਨੂੰ ਗੋਂਗਲੂ ਤੋਂ ਮਿੱਟੀ ਝਾੜਨ ਵਾਸਤੇ ਲੀਡਰ ਕਹਿੰਦੇ ਮੈਂ ਆਵਾਜ਼ ਚੱਕੀ, ਮੈਂ ਆਵਾਜ਼ ਚੱਕੀ, ਮੈਂ ਇਹਦੀ ਆਵਾਜ਼ ਚੱਕੀ, ਲੇਕਿਨ ਆਵਾਜ਼ ਚੱਕੀ ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ ਚੱਕੀ। ਮੈਂ ਸੱਚਾਈ ਦੱਸਣਾ ਚਾਹੁੰਦਾ ਕਿ ਖੁਦ ਹਾਈ ਕੋਰਟ, ਸੁਪਰੀਮ ਕੋਰਟ ਕਹਿੰਦੀ ਹੈ ਕਿ ਅਸੀਂ ਤਾਂ ਤਿਆਰ ਆ ਇਹਦੇ ਇਸ ਇਸ ਸਿਟੀ ਸੈਂਟਰ ਦਾ ਕੰਪਲੈਕਸ ਦਾ ਜਿਹੜਾ ਫੈਸਲਾ ਲੈਣ ਲਈ। ਜਿਹੜੀ ਕੰਪਨੀ ਦਾ ਪੈਸਾ ਇੱਥੇ ਲੱਗਿਆ ਵਾ, ਉਹ ਕੰਪਨੀ ਨੂੰ ਦਾ ਪੈਸਾ ਦੇ ਦਿਓ। ਕੰਪਨੀ ਨੂੰ ਸਿੰਪਲ, ਕੰਪਨੀ ਪੈਸਾ ਮੰਗਦੀ ਪਈ ਹੈ, ਕੰਪਨੀ ਨੂੰ ਪੈਸਾ ਤਾਂ ਸਰਕਾਰਾਂ ਨੇ ਦੇਣਾ ਨਾ। ਮੈਂ ਇਹੀ ਤਾਂ ਬੇਨਤੀ ਕਰਦਾ ਆਪਣੀ ਸਰਕਾਰਾਂ ਨੂੰ ਕਿ ਅੱਜ ਪੰਜਾਬ ਦੇ ਵਿੱਚ, ਮੇਰੇ ਲੁਧਿਆਣੇ ਸ਼ਹਿਰ ਦੇ ਵਿੱਚ ਸ਼ਰਾਬ ਦੇ ਠੇਕੇ ਚਾਹੇ ਦੋ ਘੱਟ ਖੁੱਲ ਜਾਣ, ਪਰ ਇਹ ਪ੍ਰੋਜੈਕਟ ਕੰਪਲੀਟ ਹੋਣੇ ਚਾਹੀਦੇ, ਕਿਉਂਕਿ ਇਹ ਡਿਵੈਲਪਮੈਂਟ ਵਾਲੇ ਪ੍ਰੋਜੈਕਟ ਹੈ। ਇਹ ਤੀਸਰੀ ਤੁਸੀਂ ਦੇਖ ਸਕਦੇ ਹੋ, ਇਹ ਇੰਡੋਰ ਸਟੇਡੀਅਮ ਹੈ। ਇਹਨੂੰ ਸਫੇਦ ਹਾਥੀ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਵਾ ਔਰ ਲੁਧਿਆਣੇ ਦੇ ਪੱਖੋਵਾਲ ਰੋਡ ਦੇ ਉੱਤੇ ਹੈ। ਮੈਂ ਪੁੱਛਣਾ ਚਾਹੁੰਦਾ ਕਿ ਜਦ ਇਹ ਪ੍ਰੋਜੈਕਟ ਜਦ ਜਦ ਇਹ ਪ੍ਰੋਜੈਕਟਾਂ ਦੀ ਜੇ ਜ਼ਰੂਰਤ ਹੀ ਨਹੀਂ ਸੀ, ਜੇ ਕੰਪਲੀਟ ਕਰਨੇ ਹੀ ਨਹੀਂ ਸੀਗੇ, ਤਾਂ ਫਿਰ ਬਣਾਏ ਕਿਉਂ ਗਏ?
ਇਹ ਬਣਾਏ ਕਿਉਂ ਗਏ? ਇਹ ਸਫੇਦ ਹਾਥੀ ਇੰਡੋਰ ਸਟੇਡੀਅਮ ਬਣਾਇਆ ਗਿਆ, ਅੱਜ ਦੋ ਹਜ਼ਾਰ ਸੋਲਾਂ ਦੇ ਵਿੱਚ ਇਹ ਬਣਿਆ ਸੀ, ਦੋ ਹਜ਼ਾਰ ਸੋਲਾਂ ਦੇ ਵਿੱਚ। ਔਰ ਮੇਰੇ ਖਿਆਲ ਦੇ ਨਾਲ ਦੋ ਹਜ਼ਾਰ ਤੇਈ ਦੇ ਵਿੱਚ, ਜਦੋਂ ਦੋ ਹਜ਼ਾਰ ਸੋਲਾਂ ਦੇ ਵਿੱਚ ਬਣ ਕੇ ਤਿਆਰ ਹੋਇਆ ਸੀ, ਜਿਸ ਟੈਂਟ ਵਾਲੇ ਨੇ ਇੱਥੇ ਕੈਟਰਿੰਗ ਦਾ ਕੰਮ ਕੀਤਾ ਸੀਗਾ, ਉਹਨੂੰ ਸੱਤ ਅੱਠ ਸਾਲਾਂ ਬਾਅਦ ਮੇਰੇ ਖਿਆਲ ਦੇ ਨਾਲ ਪੈਸੇ ਤੱਕ ਮੈਂ ਉਹਦੇ ਕੈਟਰਿੰਗ ਦੇ ਦਵਾਏ ਇੱਥੇ। ਔਰ ਇਹ ਪ੍ਰੋਜੈਕਟ ਇੰਡੋਰ ਸਟੇਡੀਅਮ, ਇਹਦੇ ਅੰਦਰ ਨਾ ਤਾਂ ਕੋਈ ਸਟੇਡੀਅਮ ਬਣਿਆ, ਦੁਕਾਨਾਂ ਕਈ ਬਣੀਆਂ, ਇਹਦੇ ਅੰਦਰ ਕਈ ਆਫਿਸ ਬਣੇ, ਲੇਕਿਨ ਜਾਣਦੇ ਹੋ ਇੱਥੇ ਮੀਟਰ ਤੱਕ ਨਹੀਂ ਹਲੇ ਲੱਗਿਆ, ਮੀਟਰ ਤੱਕ ਨਹੀਂ ਲੱਗਿਆ ਇਸ ਬਿਲਡਿੰਗ ਦਾ। ਜਦ ਮੀਟਰ ਹੀ ਨਹੀਂ ਲੱਗਿਆ, ਪਾਵਰ ਹੀ ਨਹੀਂ ਹੈ, ਤਾਂ ਇੱਥੇ ਸੋਚ ਕੇ ਦੇਖੋ ਕਾਹਦਾ ਸਟੇਡੀਅਮ, ਕਾਹਦੀਆਂ ਦੁਕਾਨਾਂ? ਜਦ ਇਹ ਚੀਜ਼ਾਂ ਕਿਸੇ ਕੰਮ ਹੀ ਨਹੀਂ ਆਣੀਆਂ ਸੀਗੀਆਂ ਤਾਂ ਬਣਾਈਆਂ ਕਿਉਂ ਗਈਆਂ? ਇਹ ਕਮਿਸ਼ਨ ਦੇ ਖੇਲ ਵਾਸਤੇ ਬਣਾਈਆਂ ਗਈਆਂ। ਇਹ ਪ੍ਰੋਜੈਕਟ ਸੀਗੇ, ਇਹ ਦਸ ਦਸ ਪੰਦਰਾਂ ਪੰਦਰਾਂ ਸਾਲ, ਵੀਹ ਵੀਹ ਸਾਲ ਪੁਰਾਣੇ ਉਹ ਪ੍ਰੋਜੈਕਟ ਹੈ ਜਿਹੜਾ ludhiana ਚਾਹੁੰਦਾ ਸੀ ਇਹ ਕੰਪਲੀਟ ਹੋਣ, ਇਹ ਕੰਪਲੀਟ ਹੋਣ, ਇਹ ਪੂਰਨ ਹੋਣ। ਔਰ ਇੱਕ ਹੋਰ ਪ੍ਰੋਜੈਕਟ ਜਿਹਦੇ ਬਾਰੇ ਮੈਂ ਗੱਲ ਕਰਨਾ ਚਾਹੂੰਗਾ, ਜਿਹਦੀਆਂ ਤਸਵੀਰਾਂ ਇਹ ਮੇਰੇ ਹੱਥ ਵਿੱਚ ਹੈ।
ਸ਼ਾਇਦ ਸ਼ਾਇਦ ਇਹ ਲਾਈਵ ਇੱਥੇ ਖੜੇ ਹੀ ਆਪਾਂ।
ਬਿਲਕੁਲ ਜਿਸ ਜਗ੍ਹਾ ਦੇ ਉੱਤੇ ਅਸੀਂ ਖੜੇ ਹਾਂ, ਬਿਲਡਿੰਗ ਤੁਸੀਂ ਦੇਖ ਸਕਦੇ ਹੋ।
ਇੱਕ ਵਾਰੀ ਰਾਹੁਲ ਜੀ ਇਹ ਦਿਖਾਓ ਕਿ
ਮੈਂ ਬਿਲਡਿੰਗ ਲੁਧਿਆਣੇ ਵਾਲਿਆਂ ਨੂੰ ਦਿਖਾਉਣਾ ਚਾਹੁੰਦਾ ਕਿ ਲੁਧਿਆਣੇ ਵਾਲਿਓ, ਇਹ ਉਹ ਬਿਲਡਿੰਗ ਹੈ ਕਿ ਜੇ ਬਣ ਕੇ ਤਿਆਰ ਹੋ ਜਾਂਦੀ ਤਾਂ ਲੱਖਾਂ ਨੌਜਵਾਨਾਂ ਨੂੰ ਵਿਦੇਸ਼ਾਂ 'ਚ ਜਾਣ ਦੀ ਲੋੜ ਨਹੀਂ ਪੈਣੀ ਸੀ, ਲੱਖਾਂ ਨੌਜਵਾਨਾਂ ਨੂੰ ਨਸ਼ੇ ਨੂੰ ਅਪਣਾਉਣ ਦੀ ਲੋੜ ਨਹੀਂ ਪੈਣੀ ਸੀ, ਲੱਖਾਂ ਨੌਜਵਾਨਾਂ ਨੂੰ ਸ਼ਾਇਦ ਅੱਜ ਪੰਜਾਬ ਦੇ ਵਿੱਚ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ, ਲੁਧਿਆਣੇ ਦੇ ਵਿੱਚ, ਅੱਜ ਅਲੱਗ-ਅਲੱਗ ਜਗ੍ਹਾਵਾਂ ਦੇ ਵਿੱਚ ਕਿਤੇ ਚੈਨ ਸਨੈਚਿੰਗਾਂ ਹੋ ਰਹੀਆਂ ਵਾ, ਕਿਤੇ ਬਾਲੀਆਂ ਲਾਹੀਆਂ ਜਾਂਦੀਆਂ, ਕਿਤੇ ਹਾਲਾਤ ਬਦ ਤੋਂ ਬੱਤਰ ਅਗਰ ਜਿਹੜੇ ਹੈਗੇ ਆ। ਜੇ ਅੱਜ ਇਹ ਬਿਲਡਿੰਗ ਬਣ ਕੇ ਕੰਪਲੀਟ ਹੋ ਜਾਂਦੀ ਤਾਂ ਇੱਥੇ ਸੋਲਾਂ ਸੌ ਦੇ ਹਿਸਾਬ ਦੇ ਨਾਲ ਤੁਸੀਂ ਸੋਚ ਕੇ ਦੇਖੋ, ਦੋ ਹਜ਼ਾਰ ਸੋਲਾਂ ਤੋਂ ਲੈ ਕੇ ਹੁਣ ਤੱਕ ਅੱਠ ਸਾਲਾਂ ਦੇ ਵਿੱਚ ਇਸ ਬਿਲਡਿੰਗ ਦੇ ਵਿੱਚ ਸੋਲਾਂ ਸੌ, ਹਰ ਸਾਲ ਸੋਲਾਂ ਸੌ ਨੌਜਵਾਨਾਂ ਨੇ ਅਲੱਗ-ਅਲੱਗ ਕੋਰਸ ਦਾ ਪ੍ਰਸ਼ਿਕਸ਼ਨ ਲੈਣਾ ਸੀ। ਔਰ ਕਿਸੇ ਨੇ ਕਿਸੇ ਨੇ ਇੱਥੇ ਆ ਕੇ ਇਲੈਕਟ੍ਰੀਸ਼ੀਅਨ ਦਾ ਕੋਰਸ ਕਰਨਾ ਸੀ, ਕਿਸੇ ਨੇ ਪਲੰਬਰ ਦਾ, ਕਿਸੇ ਨੇ ਸੈਨੇਟਰੀ ਦਾ, ਕਿਸੇ ਨੇ ਰਾਜ ਮਿਸਤਰੀ ਦਾ, ਕਿਸੇ ਨੇ ਆਰਕੀਟੈਕਟ ਦਾ। ਇਹ ਪ੍ਰੋਜੈਕਟ ਜਿਹੜਾ ਸੀਗਾ, ਇਹ ਸੈਂਟਰ ਸਰਕਾਰ ਵੱਲੋਂ ਇਹ ਪ੍ਰੋਜੈਕਟ ਦੋ ਹਜ਼ਾਰ ਪੰਦਰਾਂ ਸੋਲਾਂ ਦੇ ਵਿੱਚ ਇਹ ਪ੍ਰੋਜੈਕਟ ਪਾਸ ਹੋਇਆ ਸੀਗਾ ਔਰ ਸੋਲਾਂ ਦੇ ਵਿੱਚ ਇਹ ਪ੍ਰੋਜੈਕਟ ਜਿਹੜਾ ਸੀਗਾ ਇਹ ਸ਼ੁਰੂਆਤ ਕੀਤੀ ਗਈ ਸੀ ਦੋ ਹਜ਼ਾਰ ਸੋਲਾਂ ਦੇ ਵਿੱਚ।
ਆਹ ਦੇਖੋ ਜੀ ਇਹਦਾ ਨੀਂਹ ਪੱਥਰ,
ਔਰ ਇਸ ਪ੍ਰੋਜੈਕਟ ਦਾ ਜਿਹੜਾ ਨਾਮ ਦਿੱਤਾ ਗਿਆ ਸੀਗਾ, ਉਹ ਨਾਮ ਦਿੱਤਾ ਗਿਆ ਸੀਗਾ, ਤੁਸੀਂ ਦੇਖ ਸਕਦੇ ਹੋ, skill development centre.
Doctor B R Ambedkar skill development centre, urban estate phase two, ਸਭ ਤੋਂ ਮਹਿੰਗੀ ਥਾਂ ludhiana.
ਜੀ ਹਾਂ, doctor B R Ambedkar skill development centre. ਔਰ ਇਹ ਪੰਜਾਬ ਦੇ Building and Construction Workers Welfare Board ਵੱਲੋਂ ਜਿਹੜਾ ਸੀਗਾ, ਇਹ ਡਿਪਾਰਟਮੈਂਟ ਵੱਲੋਂ ਇਹ ਪ੍ਰੋਜੈਕਟ ਜਿਹੜਾ ਸੀਗਾ ਇਹ ਬਣਨਾ ਸੀਗਾ। ਔਰ ਇਹ ਪ੍ਰੋਜੈਕਟ ਜਿਹੜਾ ਸੀਗਾ ਦੋ ਹਜ਼ਾਰ ਸੋਲਾਂ ਦੇ ਵਿੱਚ ਹੀ ਲਗਭਗ ਦਸ ਕਰੋੜ ਦੀ ਲਾਗਤ ਨਾਲ ਪ੍ਰੋਜੈਕਟ ਬਣਨਾ ਸੀਗਾ। ਔਰ ਸੱਤ ਕਰੋੜ ਰੁਪਏ ਦੀ ਇਹ ਜਿਹੜੀ ਜਗ੍ਹਾ ਸੀਗੀ, ਇਹ ਇੰਪਰੂਵਮੈਂਟ ਟਰਸਟ ਨਹੀਂ, ਗਲਾਡਾ ਵੱਲੋਂ, ਸੌਰੀ, ਗਲਾਡਾ ਵੱਲੋਂ ਇਹ ਜਗ੍ਹਾ ਦਿੱਤੀ ਗਈ। ਔਰ ਉਸ ਤੋਂ ਬਾਅਦ ਲਗਭਗ ਤਿੰਨ ਕਰੋੜ ਰੁਪਈਆ ਇਸ ਬਿਲਡਿੰਗ ਦੇ ਉੱਪਰ ਜਿਹੜਾ ਤੁਸੀਂ ਦੇਖ ਸਕਦੇ ਹੋ ਲੱਗ ਚੁੱਕਿਆ ਹੋਇਆ ਵਾ। ਔਰ ਦਸ ਕਰੋੜ ਰੁਪਏ ਟੋਟਲ ਲੱਗਣਾ ਸੀ, ਜਿਹਦੇ ਚੋਂ ਤਿੰਨ ਲੱਗ ਗਿਆ ਹੋਇਆ ਵਾ ਔਰ ਬਾਕੀ ਸੱਤ ਕਰੋੜ ਵਾਲੇ ਹੋਰ ਲੱਗਣਾ ਸੀ। ਇਹ ਬਿਲਡਿੰਗ ਬਣਨੀ ਸੀ, ਸਕਿੱਲ ਕੁਐਸਚਨ ਸਕਿੱਲ ਸੈਂਟਰ ਬਣਨਾ ਸੀ, ਇਹ ਚਾਰ ਮੰਜ਼ਿਲਾ ਬਿਲਡਿੰਗ ਬਣਨੀ ਸੀ, ਇੱਥੇ ਕਾਲਜ ਬਣਨਾ ਸੀਗਾ ਔਰ ਇਹਦੀ ਬੈਕ ਸਾਈਡ ਦੇ ਉੱਤੇ ਹੋਸਟਲ ਬਣਨਾ ਸੀਗਾ, ਇੱਥੇ ਯੂਥ ਦਾ ਹੋਸਟਲ ਬਣਨਾ ਸੀਗਾ ਬੈਕ ਸਾਈਡ ਦੇ ਉੱਤੇ। ਔਰ ਉਹ ਨੌਜਵਾਨ ਮੇਰੇ ਲੁਧਿਆਣੇ ਸ਼ਹਿਰ ਦੇ ਉਹ ਨੌਜਵਾਨ ਜਿਹੜੇ ਇੱਥੋਂ ਇੱਥੋਂ ਦੀ ਇੱਥੋਂ ਦੀ ਇੱਥੋਂ ਦੀ ਅਗਰ ਉਹ ਸਕਿੱਲ ਜਿਹੜੀ ਉਹਨਾਂ ਦੇ ਹੱਥ, ਆਤਮ ਨਿਰਭਰ ਵਰਡ ਅਸੀਂ ਯੂਜ਼ ਕਰਾਂਗੇ, ਆਤਮ ਨਿਰਭਰ, ਜੇ ਪੰਜਾਬ ਦੇ ਲੁਧਿਆਣੇ ਸ਼ਹਿਰ ਦੇ ਨੌਜਵਾਨ ਇੱਥੋਂ ਦੀ ਉਹ ਅੱਠ ਤਰ੍ਹਾਂ ਦੇ ਕੋਰਸ ਕਰਦੇ, ਤਾਂ ਸੋਚ ਕੇ ਦੇਖੋ, ਜਦੋਂ ਆਤਮ ਨਿਰਭਰ ਹੁੰਦਾ ਹੈ ਤਾਂ ਉਹ ਉਹਨਾਂ ਨੂੰ ਉਹਨਾਂ ਨੂੰ ਮੁਫਤ ਆਟਾ ਨਹੀਂ ਚਾਹੀਦਾ, ਉਹਨਾਂ ਨੂੰ ਮੁਫਤ ਬਿਜਲੀ ਨਹੀਂ ਚਾਹੀਦੀ। ਉਹ ਆਤਮ ਨਿਰਭਰ ਹੁੰਦੇ, ਕੋਈ ਕਾਰਪੈਂਟਰ ਹੁੰਦਾ, ਕੋਈ ਆਰਕੀਟੈਕਟ ਹੁੰਦਾ, ਕੋਈ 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 ਸੈਂਟ ਕੋਈ ਸੈਂਟਰੀ ਵਾਲਾ ਹੁੰਦਾ, ਕੋਈ ਇਲੈਕਟ੍ਰੀਸ਼ੀਅਨ ਹੁੰਦਾ। ਸਾਡੇ ਪੰਜਾਬ ਨੂੰ ਇਹੋ ਜਿਹੀਆਂ ਚੀਜ਼ਾਂ ਲੁਧਿਆਣੇ ਸ਼ਹਿਰ ਦੇ ਨਾਲ ਨਾਲ ਮੈਂ ਤਾਂ ਕਹਿੰਦਾ ਪੰਜਾਬ ਦੇ ਹਰ ਸ਼ਹਿਰ 'ਚ ਇਹੋ ਜਿਹੀ ਬਿਲਡਿੰਗ ਬਣਦੀ, ਬਣ ਕੇ ਤਿਆਰ ਹੁੰਦੀ ਔਰ ਉੱਥੇ ਨੌਜਵਾਨਾਂ ਨੂੰ ਆਤਮ ਨਿਰਭਰ ਬਣਾਇਆ ਜਾਵੇ। ਕਿਉਂ ਅਸੀਂ ਪਿਆਰ 'ਚੋਂ ਲਕੀਰਾਂ ਪਿੱਟਦੇ ਹਾਂ ਕਿ ਪੰਜਾਬ ਦੇ ਅੱਜ ਜਾ ਕੇ ਦੇਖੋ, ਪੰਜਾਬ ਦੇ ਲੁਧਿਆਣੇ ਸ਼ਹਿਰ ਦੇ ਹਰ ਮੁਹੱਲੇ ਦੇ ਵਿੱਚ ਜਾ ਕੇ ਦੇਖੋ, ਘਰ ਘਰ ਦੇ ਵਿੱਚ ਅੱਜ ਨੌਜਵਾਨ ਵਿਦੇਸ਼ਾਂ ਨੂੰ ਵਿਦੇਸ਼ਾਂ ਵੱਲ ਭੱਜਦੇ ਪਏ। ਕਿਉਂ ਭੱਜਦੇ ਪਏ ਸਾਹਿਬ? ਕਦੀ ਇਹ ਸਵਾਲ ਸਾਡੇ ਨੇ ਲੀਡਰਾਂ ਨੇ ਗੱਲ ਕੀਤੀ? ਕਦੀ ਇਹਨਾਂ ਨੇ ਮੁੱਦੇ ਚੱਕੇ? ਡਿਵੈਲਪਮੈਂਟ ਸ਼ਬਦ ਕੀ ਹੁੰਦਾ ਵਾ? ਡਿਵੈਲਪਮੈਂਟ ਯੂਥ ਦੇ ਨਾਲ ਜੁੜਿਆ ਹੋਇਆ ਵਾ। ਜਦ ਪੰਜਾਬ ਤੇ ਲੁਧਿਆਣੇ 'ਚ ਯੂਥ ਹੀ ਨਹੀਂ ਰਹੇਗਾ ਤਾਂ ਫਿਰ ਡਿਵੈਲਪਮੈਂਟ ਕਿੱਥੇ? ਫਿਰ ਪ੍ਰਵਾਸੀਆਂ ਹੀ ਗੱਲ ਕਰਦੇ ਪਏ ਆ, ਹੈਨਾ, ਕਿ ਪ੍ਰਵਾਸੀ ਰੇਹੜੀ ਲਾਣਗੇ। ਪੰਜਾਬ ਦੇ ਯੂਥ ਯੂਥ ਇਸੇ ਕਰਕੇ ਤਾਂ ਭੱਜਦਾ ਪਿਆ ਇੱਥੋਂ ਦੀ, ਕਿਉਂਕਿ ਇੱਥੇ ਸਿਸਟਮ ਨਹੀਂ ਹੈ ਦੋਸਤ। ਅੱਜ ਇਹ ਬਿਲਡਿੰਗ ਅਗਰ ਬਣ ਕੇ ਤਿਆਰ ਹੋ ਗਈ ਹੁੰਦੀ, ਦੋ ਹਜ਼ਾਰ ਸੋਲਾਂ ਦੇ ਵਿੱਚ ਇਹ ਬਿਲਡਿੰਗ ਬਣ ਕੇ ਤਿਆਰ ਹੋ ਗਈ ਹੁੰਦੀ, ਤਾਂ ਸੋਲਾਂ ਸੌ ਦੇ ਹਿਸਾਬ ਨਾਲ ਲੱਖਾਂ ਨੌਜਵਾਨਾਂ ਨੇ ਪ੍ਰਸ਼ਿਕਸ਼ਣ ਲਿੱਤਾ ਹੁੰਦਾ। ਮੈਂ ਇਹੀ ਤਾਂ ਕਹਿਣਾ ਚਾਹੁੰਦਾ ਵਾਂ ਕਿ ਕਿਹਾ ਹੈ ਕਿ ਇਸ ਡਿਪਾਰਟਮੈਂਟ ਵੱਲੋਂ ਕਿ ਭਾਈ ਇੱਥੇ ਲੇਬਰ ਜਿਹੜਾ ਡਿਪਾਰਟਮੈਂਟ ਹੈਗਾ ਵਾ, ਇਹ ਉਹਦੇ ਵੱਲੋਂ ਕਹਿੰਦੇ ਜੀ ਇਹਦੀ ਬਿਲਡਿੰਗ ਦੀ ਕੰਸਟਰਕਸ਼ਨ ਤੇ ਪੈਸੇ ਲਾਉਣ ਲਈ ਸਾਨੂੰ ਰੋਕ ਦਿੱਤਾ ਗਿਆ, ਜਦਕਿ ਉਹ ਪੈਸੇ ਲੇਬਰ ਉੱਤੇ ਲਾਣੇ ਸੀਗੇ। ਤਾਂ ਮੈਂ ਵੀ ਤਾਂ ਭਲੇ ਮਾਨਸੋ ਲੇਬਰ ਉੱਤੇ ਲੱਗਣੇ ਸੀ। ਜੇ ਉਹਨਾਂ ਲਈ ਇਹ ਸੈਂਟਰ ਬਣਦਾ, ਇੱਥੇ ਉਹਨਾਂ ਨੇ ਪ੍ਰਸ਼ਿਕਸ਼ਣ ਲੈਣਾ ਸੀ, ਉਹਨਾਂ ਨੇ ਕੋਰਸ ਕਰਨੇ ਸੀ, ਅੱਠ ਤਰ੍ਹਾਂ ਦੇ ਕੋਰਸ ਆਣੇ ਸੀਗੇ ਔਰ ਲੱਖਾਂ ਨੌਜਵਾਨਾਂ ਨੂੰ ਇਹਦਾ ਫਾਇਦਾ ਹੋਣਾ ਸੀਗਾ।
ਇਹ ਇਹ ਗੱਲਾਂ ਇਹ ਇਹ ਗੱਲਾਂ ਇੱਥੇ ਉਰੇ ਲੀਡਰ ਕਿਉਂ ਨਹੀਂ ਕਰਦੇ ਨਜ਼ਰ ਆ ਰਹੇ?
ਮੈਂ ਇਹੀ ਕਹਿਣਾ ਚਾਹੁੰਦਾ,
ਅੱਜ ਚੋਣਾਂ ਨੇ, ਚੋਣਾਂ ਦੇ ਵਿੱਚ ਲੀਡਰ ਲੋਕਾਂ ਦੇ ਘਰ ਜਾ ਕੇ ਕਹਿੰਦੇ ਹੁੰਦੇ ਕਿ ਤੁਹਾਡੇ ਲਈ ਅਸੀਂ ਆਹ ਸਕੀਮ ਕਰਾਂਗੇ, ਆਹ ਕਰਾਂਗੇ, ਪਰ ਉਰੇ ਤਾਂ ਤਿਤਲੀਆਂ ਦੀ ਗੱਲ ਹੋ ਰਹੀ, ਇੱਕ ਦੂਜੇ ਨੂੰ ਸਿੱਟਣ ਦੀ ਗੱਲ ਹੋ ਰਹੀ, ਪੈਰਾਸ਼ੂਟਾਂ ਦੀ ਗੱਲ।
ਬਸ ਆਹੀ ਤਾਂ ਗੱਲ ਹੈ, ਆਹੀ ਤਾਂ ਗੱਲ ਹੈ। ਇੱਥੇ ਆਟਾ ਲੂਣ, ਇੱਥੇ ਆਟਾ ਵੰਡ ਦਿਆਂਗੇ, ਇੱਥੇ ਮੁਫਤ ਬਿਜਲੀਆਂ ਦੇ ਦਿਆਂਗੇ। ਮੈਨੂੰ ਇਹ ਦੱਸੋ, ਕਦੀ ਇਹ ਕਿਸੇ ਨੇ ਗੱਲ ਕੀਤੀ ਕਿ ਹਾਂ ਆ ਇਹੋ ਜਿਹੇ ਇਹੋ ਜਿਹੇ ਸੈਂਟਰ, ਇਹੋ ਜਿਹੇ ਆਤਮ ਨਿਰਭਰ ਬਣਾਇਆ ਜਾਵੇ, ਸਕਿੱਲ ਸੈਂਟਰ ਇਹੋ ਜਿਹੇ ਲੁਧਿਆਣੇ ਸ਼ਹਿਰ ਦੇ ਵਿੱਚ ਇਹ ਕਰਦਾ ਬਣ ਕੇ ਤਿਆਰ ਹੋ ਜਾਣਾ ਚਾਹੀਦਾ ਸੀਗਾ। ਪੰਜਾਬ ਦੇ ਹਰ ਸ਼ਹਿਰ 'ਚ ਇਹ ਬਣ ਕੇ ਤਿਆਰ ਹੋਣੇ ਚਾਹੀਦੇ ਸੀਗੇ। ਇਹ ਪ੍ਰੋਜੈਕਟ ਜਿਹੜੀਆਂ ਫੋਟੋਆਂ ਦਿਖਾਈਆਂ, ਇਹ ਬਣ ਕੇ ਤਿਆਰ ਹੋਣੀਆਂ ਚਾਹੀਦੀਆਂ ਸੀਗੀਆਂ। ਜੇ ਪੰਜਾਬ ਨੂੰ, ਜੇ ਲੁਧਿਆਣੇ ਸ਼ਹਿਰ ਨੂੰ ਤੁਸੀਂ ਤਰੱਕੀ ਦੇ ਰਾਹ ਤੇ ਦੇਖਣਾ ਚਾਹੁੰਦੇ ਹੋ, ਤਾਂ ਮੈਂ ਆਪਣੇ ਕੈਂਡੀਡੇਟਾਂ ਨੂੰ, ਲੁਧਿਆਣੇ ਸ਼ਹਿਰ ਦੇ ਕੈਂਡੀਡੇਟਾਂ ਨੂੰ ਕਹਿਣਾ ਕਿ ਆਹ ਚੀਜ਼ਾਂ ਦੀ ਗੱਲ ਕਰੋ। ਔਰ ਐਤਕੀ ਮੈਂ ਲੋਕਾਂ ਨੂੰ ਬੇਨਤੀ ਕਰਾਂਗਾ, ਤੁਹਾਡੇ ਚੈਨਲ ਰਾਹੀਂ ਲੋਕਾਂ ਨੂੰ ਕਹਾਂਗਾ ਕਿ ਜਾਗੋ। ਜਦੋਂ ਵੀ ਤੁਹਾਡੇ ਘਰ ਦੇ ਵਿੱਚ ਕੋਈ ਵੀ ਕੈਂਡੀਡੇਟ ਆਵੇ, ਉਹਨੂੰ ਬਿਠਾਓ, ਉਹਨੂੰ ਚਾਹ ਪਿਲਾਓ ਤੇ ਉਹ ਜਦੋਂ ਵੋਟ ਦੀ ਗੱਲ ਕਰੇ, ਉਹਨੂੰ ਕਹੇ ਬਾਈ ਬਿਲਕੁਲ ਵੋਟ ਤੈਨੂੰ ਪਾਵਾਂਗੇ, ਐਫੀਡੇਵਿਟ ਦੇ ਮੈਜਿਸਟਰੇਟ ਅਟੈਸਟ ਕਿ ਲੁਧਿਆਣੇ ਸ਼ਹਿਰ ਦੇ ਇਹ ਅਧੂਰੇ ਜਿਹੜੇ ਪ੍ਰੋਜੈਕਟ ਹੈਗੇ ਆ, ਇਹ ਵੀਡੀਓ ਤੁਹਾਡੇ ਅੱਗੇ ਖੋਲ ਕੇ, ਬਿਲਕੁਲ ਗੱਲ ਤੁਹਾਡੀ ਸਹੀ ਹੈ ਕਿ ਵੀਡੀਓ ਉਸੇ ਵੇਲੇ ਉਸ ਕੈਂਡੀਡੇਟ ਦੇ ਅੱਗੇ ਖੋਲ ਕੇ ਰੱਖ ਦਿਓ ਤੇ ਉਹਨੂੰ ਕਹੋ ਇਹ ਪ੍ਰੋਜੈਕਟ ludhiana ਸ਼ਹਿਰ ਪਹਿਲ ਦੇ ਆਧਾਰ ਤੇ ਮੰਗਦਾ ਵਾ, ਇਹਨੂੰ ਕੰਪਲੀਟ ਕਰਕੇ ਦੇ, ਮੈਜਿਸਟਰੇਟ ਅਟੈਸਟ ਐਫੀਡੇਵਿਟ ਦੇ, ਚਾਹੇ ਜਿੱਤੇ ਚਾਹੇ ਹਾਰੇ, ਪ੍ਰੋਜੈਕਟ ਨੂੰ ਕੰਪਲੀਟ ਕਰਕੇ ਦੇਗਾ। ਸੋਚ ਕੇ ਦੇਖੋ, ਚਾਰਾਂ ਪੰਜਾਂ ਕੈਂਡੀਡੇਟ ਚੋਂ ਇੱਕ ਕੈਂਡੀਡੇਟ ਜਿੱਤੇਗਾ, ਤਿੰਨ ਹਾਰਨਗੇ, ਜਿਹੜਾ ਜਿੱਤੇਗਾ ਉਹ ਪਤਾ ਨਹੀਂ ਨਜ਼ਰ ਆਏਗਾ ਜਾਂ ਨਹੀਂ ਆਏਗਾ, ਚਲੋ ਮੰਨ ਲੈਂਦੇ ਕਿ ਆਏਗਾ। ਉਹਦੇ ਨਾਲ ਨਾਲ ਜਿਹੜੇ ਹਾਰਨ, ਜੇ ਵਾਕਈ ਉਹ ਵੀ ਲੁਧਿਆਣੇ ਨੂੰ ਆਪਣੀ ਮਾਂ ਸਮਝਦੇ ਆ, ਆਪਣਾ ਪਿਓ ਸਮਝਦੇ ਆ, ਆਪਣਾ ਸਮਝਦੇ ਆ, ਤਾਂ ਉਹ ਵੀ ਜ਼ੋਰ ਲਾਣ ਕਿ ਅਸੀਂ ਲੁਧਿਆਣੇ ਸ਼ਹਿਰ ਨੂੰ ਇਹ ਪ੍ਰੋਜੈਕਟ ਕੰਪਲੀਟ ਕਰਾ ਕੇ ਦੇਵਾਂਗੇ। ਜੇ ਓਪੋਜੀਸ਼ਨ ਸਟਰੋਂਗ ਹੋਵੇ, ਓਪੋਜੀਸ਼ਨ ਕੰਮ ਕਰਨ ਵਾਲਾ ਹੋਵੇ, ਤਾਂ ਮੈਂ ਨਹੀਂ ਸਮਝਦਾ ਕਿ ਇਹ ਪ੍ਰੋਜੈਕਟ ਇਹ ਪ੍ਰੋਜੈਕਟ ਤਾਂ ਕੀੜੀ ਦੇ ਬਰਾਬਰ ਹੈ, ਜੇ ਕੰਮ ਕਰਨਾ ਚਾਹਣ ਤਾਂ ਜੇ ਕੰਮ ਕਰਨਾ ਚਾਹਣ ਤਾਂ। ਸੋ ਮੈਂ ਇਹੀ ਕਹਿਣਾ ਚਾਹੁੰਦਾ ਲੁਧਿਆਣੇ ਸ਼ਹਿਰ ਦੇ ਲੋਕਾਂ ਨੂੰ ਕਿ ਆਪਣੀ ਮਤਦਾਨ ਦੀ ਤਾਕਤ ਨੂੰ ਸਮਝਿਓ ਔਰ ਐਤਕੀ ਐਤਕੀ ਬੋਲਣਾ ਸਿੱਖੋ, ਆਪਣੇ ਹੱਕ ਲਈ ਆਵਾਜ਼ ਚੱਕਣਾ ਸਿੱਖੋ ਔਰ ਜਿਹੜਾ ਕੈਂਡੀਡੇਟ ਆਵੇ ਉਹਨੂੰ ਕਹੋ ਮਜਿਸਟਰ ਮੈਜਿਸਟ੍ਰੇਟ ਟੈਸਟ ਐਫੀਡੇਵਿਟ ਸਾਨੂੰ ਦੇ ਕਿ ਤੂੰ ਇਹ ਪ੍ਰੋਜੈਕਟ ਕੰਪਲੀਟ ਕਰੇਗਾ ਔਰ ਇਸ ਤੋਂ ਇਲਾਵਾ ਨਵੇਂ ਪ੍ਰੋਜੈਕਟ ਤੂੰ ਲੁਧਿਆਣੇ ਸ਼ਹਿਰ 'ਚ ਲੈ ਕੇ ਨਹੀਂ, ਸਿਰਫ ਲੈ ਕੇ ਨਹੀਂ ਆਏਗਾ, ਉਹਨੂੰ ਕੰਪਲੀਟ ਵੀ ਕਰਕੇ ਲੁਧਿਆਣੇ ਸ਼ਹਿਰ ਦੇ ਲੋਕਾਂ ਦੀ ਝੋਲੀ 'ਚ ਪਾਏਗਾ, ਯੂਥ ਬਾਰੇ ਸੋਚੇਗਾ। ਮੇਰੀ ਆਹੀ ਕਹਿਣਾ ਵਾ।
ਫੇਰ ਵੋਟ ਪਾਵਾਂਗੇ, ਫੇਰ ਵੋਟ ਪਾਵਾਂਗੇ। ਬਹੁਤ ਬਹੁਤ ਸ਼ੁਕਰੀਆ ਸੱਚਾ ਯਾਦਵ।
ਬਿਲਕੁਲ।
ਸੋ ਲੁਧਿਆਣੇ ਸੱਚਾ ਯਾਦਵ ਗੱਲਾਂ ਸੱਚੀਆਂ ਕੋਰੀਆਂ ਕਰਾਰੀਆਂ ਕਰ ਗਏ, ਗਿੱਟੇ 'ਚ ਵੱਜਣਗੀਆਂ ਕਈਆਂ ਦੇ, ਕਈਆਂ ਨੂੰ ਪਸੀਨੇ ਵੀ ਆਉਣਗੇ। ਹਰ ਇੱਕ ਲੋਕ ਸਭਾ ਸੀਟ ਤੇ ਇਹੋ ਜਿਹੇ ਲੋਕ ਹੋਣੇ ਚਾਹੀਦੇ ਨੇ ਜੋ ਕਿ ਆਪਣੇ ਹਲਕੇ ਦੇ ਜ਼ਮੀਨੀ ਹਾਲਾਤ ਸਮਝੇ, ਉੱਥੇ ਦੇ ਲੋਕਾਂ ਨੂੰ ਕੀ ਚਾਹੀਦਾ ਹੈ, ਉਹੋ ਜਿਹੇ ਪ੍ਰੋਜੈਕਟ ਨੂੰ ਸਮਝੇ ਤੇ ਲੀਡਰਾਂ ਨੂੰ ਬਿਆਨਬਾਜ਼ੀਆਂ ਤੋਂ ਹਟ ਕੇ ਮੁੱਦਿਆਂ ਉੱਤੇ ਲੈ ਕੇ ਆਵੇ। ਪੰਜਾਬ ਦਾ ਭਲਾ ਤਾਂ ਤਾਂ ਹੀ ਹੋਏਗਾ ਨਾ ਕਿ ਜੇ ਆਪਾਂ ਮੁੱਦਿਆਂ ਦੀ ਗੱਲ ਕਰੀਏ ਜਿਹਦੇ ਨਾਲ ਸਾਡਾ ਭਲਾ ਹੋਊਗਾ। ਸੋ ਸੱਚਾ ਯਾਦਵ ਸੱਚੀਆਂ ਗੱਲਾਂ ਕੀਤੀਆਂ, ਜੇ ਪਸੰਦ ਆਈਆਂ ਸ਼ੇਅਰ ਕਰਿਓ, ਕਿਉਂਕਿ ਸ਼ੇਅਰ ਕਰਨ ਦੇ ਨਾਲ ਲੁਧਿਆਣੇ ਦੇ ਇਕੱਲੇ ਇਕੱਲੇ ਵੋਟਰ ਤੱਕ ਇਹ ਵੀਡੀਓ ਪਹੁੰਚੇਗੀ, ਪੰਜਾਬ ਦੇ ਹੋਰ ਥਾਵਾਂ ਤੱਕ ਵੀ ਪਹੁੰਚੇਗੀ ਤੇ ਉੱਥੋਂ ਦੇ ਲੋਕ ਵੀ ਆਪਣੇ ਮਸਲਿਆਂ ਨੂੰ ਉਭਾਰਨ ਦੇ ਵਿੱਚ ਇਕੱਠੇ ਹੋਣਗੇ।